ਪਹਿਲਾਂ ਗੇਟ 'ਤੇ ਫਿਰ ਟਾਇਰਾਂ ਪਰ।
ਬਾਤ ਹੈ ਨਿਆਣਿਆਂ ਵਾਂਗੂ।
ਚੱਲ ਬਾਈ।
ਲਓ ਜੀ, ਪਹੁੰਚ ਗਈ ਘਰਾਂ ਗੱਡੀ।
ਸਪੋਰਟਸ। ਸਤਿ ਸ੍ਰੀ ਅਕਾਲ ਜੀ।
ਬਾਕੀ ਸਾਰੀ ਟੀਮ ਵਾਲੇ ਮੈਂਬਰ ਪਹੁੰਚਣ ਲੱਗ ਗਏ। ਆ ਜਾ ਬਾਈ ਹੋਰ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਹਾਂ।
ਬਾਕੀ ਬਾਈ ਬਹੁਤ ਬਹੁਤ ਮੁਬਾਰਕਾਂ ਚਾਚੇ ਨੂੰ।
ਮੁਬਾਰਕਾਂ ਭਾਈ ਸਭ ਨੂੰ ਆ। ਸਭ ਨੂੰ ਮੁਬਾਰਕਾਂ, ਸਭ ਨੂੰ ਖੁਸ਼ੀਆਂ ਲਿਆਵੇ ਵਾਹਿਗੁਰੂ।
ਹੁਣ ਭਾਈ ਗੱਡੀਆਂ ਵਾਲਾ ਰਿਵਾਜ ਚੱਲ ਪਿਆ ਮਾਲਾ ਚ।
ਹੈ ਕੀ ਗੱਲ ਹੈ ਨਾ?
ਦੇਖ ਲਓ ਉੱਧਰ ਨੂੰ।
ਟਰੈਕਟਰ ਆ, ਟਰੈਕਟਰ ਲੈ ਗਏ।
ਉਹਨੇ ਤਾਂ ਖੜਾਈ ਹੋਈ ਚਲੇ ਗਿਆ।
ਉਹ ਤਾਂ ਲਿਆਉਣੀ ਹਲੇ ਖੜੀ ਆ।
ਸ਼ੈੱਡ ਪੈਂਦਾ ਬਈ। ਅੱਛਾ, ਸ਼ੈੱਡ ਵਾਲਾ ਕੰਮ ਕਰਕੇ ਰੁਕਿਆ।
ਇਹਦੇ ਤਾਂ ਜੇ ਐਂ ਕਹੂੰਗਾ ਤੂੰ ਇੱਟ ਰੱਖ ਦੇ, ਉਨੀ ਕੁ ਵੀ ਜਗ੍ਹਾ ਨਹੀਂ ਹੈਗੀ, ਮੈਂ ਦੇਖਿਆ ਸਵੇਰੇ।
ਅੱਛਾ।
ਮਿਸਤਰੀ।
ਮੈਂ ਕੱਲ੍ਹ ਨੂੰ ਲਿਆਉਣੀ ਆ, ਹਾਂ ਮੈਂ।
ਬਹੁਤ ਗੱਡੀਆਂ ਆ ਗਈਆਂ, ਬਹੁਤ ਵਧੀਆ।
ਮਿਸਤਰੀ ਲੱਗਿਆ।
ਲੈਣ ਲਾ ਦਿੰਦੇ ਇੱਕ ਇੱਕ ਚੀਜ਼ ਲਿਆਉਣ ਲੱਗੇ ਜੇ। ਰੋਟਾਵੀਟਰ, ਰੋਟਾਵੀਟਰ ਲਈ ਗਏ। ਸਬੱਬੇ ਹੁੰਦਾ ਬਾਈ ਇਹ।
ਉਹ ਚੰਗਾ ਜੇ ਰੀਸ ਨਾਲ ਵੀ ਆਉਣ ਲੱਗੇ ਤਾਂ ਵੀ ਸ਼ੁਕਰ ਆ।
ਸਬੱਬੇ ਹੁੰਦਾ।
ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ।
ਉਹ ਰੁਕ ਜਾ।
ਸਾਰਾ ਕੁਝ ਬੰਦ ਆ।
ਕਿਆ?
ਉਹ ਇਹਦੇ ਦੂਏ ਲੋਟ ਨਾਲ ਜੁੜਿਆ ਪਾਵੇ ਵਾਈਫਾਈ ਅਮਨ।
ਕੋਈ
ਤੇਲ ਤੂਲ ਲਾਓ ਟਾਕੀਆਂ ਨੂੰ।
ਲਓ ਜੀ।
ਲੋ ਭਾਈ।
ਲੁੱਕ ਬਹੁਤ ਸੋਹਣੀ ਆ ਗੱਡੀ ਦੀ।
ਸੇਮ ਵਰਨਾ ਵਾਲੀ ਲੁੱਕ ਆ।
ਵਰਨਾ ਵਾਲੀ, ਹਾਂ ਜੀ, ਨਵੀਂ ਵਰਨਾ ਆਈ ਹੈ ਨਾ।
ਹਾਂ।
ਉਹ ਲੁੱਕ ਹੈ।
ਉਹ ਲੁੱਕ ਦੇ ਦਿੱਤੀ ਇਹਨਾਂ ਨੇ।
ਮੁੱਲ ਤਾਂ ਵਰਨਾ ਹੀ ਲੱਗਦਾ।
ਬਸ ਮੂਹਰੇ ਬਸ ਪਿੱਛੇ ਤੇ ਹੀ ਆ, ਪਿੱਛੇ ਨੂੰ ਡਿੱਗੀ ਆ ਯਾਰ, ਡਿੱਗੀ ਨਹੀਂ ਹੈਗੀ ਬਸ ਇਹਨੂੰ।
ਉਹਨਾਂ ਨੇ ਲਾਈਟ ਉਹ ਕਰਤੀ, ਸਾਰੇ ਪਰ ਕਰਤੀ ਮੂਹਰੇ ਵਰਨਾ ਦੀ।
ਲੱਗਦੀ ਉਹ ਵਰਨਾ।
ਹਾਂ, ਉਹ ਚੀਜ਼ ਹੈ।
ਬਾਕੀ ਨਵਾਂ ਮਾਡਲ ਆ 2024 ਦਾ ਭਾਈ।
1 ਤਰੀਕ ਨੂੰ ਭਾਈ, ਅੱਜ 1 ਤਰੀਕ ਅੱਜ।
1 ਤਰੀਕ।
ਬਈ 1 ਨੂੰ ਲੈ ਆਂਦਾ ਭਾਈ।
ਆ ਤਾਜੀ ਉਹ ਬਣੀ।
ਦੇਖੋ ਜੀ, ਅੱਜ ਇਹਨਾਂ ਨੇ ਕੰਮ ਕਰਾਤੀ।
ਹੈਂ? ਗੁਪਤੀ ਕਰਕੇ, ਗੁਪਤੀ ਕਰਕੇ।
ਨਾ, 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 ਠੀਕ ਆ, ਵਧੀਆ ਕੰਮ।
ਦੇਖੋ ਜੀ।
ਠੀਕ ਆ ਨੂੰ ਯਾਰ, ਤਾਂ ਦੱਸਦਾ ਇਹ ਗਏ ਵੇ ਤੇ ਮੱਥਾ ਟੇਕਣ ਸੋਲਖੀਆਂ। ਕੋਈ ਗੱਡੀ ਦਾ ਆ ਚੇਤੇ ਵੀ ਨਹੀਂ, ਇਹ ਵੜ ਗਏ ਉੱਥੇ ਨੂੰ, ਜਿੰਦੇ ਨੇ ਬੁਲਾ ਲਏ।
ਇੱਥੇ ਵੀ ਆ ਜਾਓ।
ਫਿਰ ਤੈਨੂੰ ਪਤਾ ਜਿੰਦਾ ਖਾਲੀ ਆਉਣ ਦਿੰਦਾ।
ਜਿੱਦਾਂ ਉਹ ਚੀਜ਼ ਹੈ, ਉਹ ਚੀਜ਼ ਐ ਲੈ ਹੁੰਦੀ ਯਾਰ, ਠੀਕ ਨਹੀਂ ਗੱਲ?
ਠੀਕ ਆ ਯਾਰ, ਇਹ ਸਬੱਬੇ ਹੁੰਦਾ ਏ।
ਟਾਈਮ।
ਨਾਲੇ ਆ ਤਾਂ ਨਾਂ ਨਾ ਰੱਖੋ ਜੇ ਚੀਜ਼ ਲੈਣੀ ਹੈ। ਹਾਂ। ਜੇ ਲੈਣੀ ਆ ਫਿਰ ਆਪਣਾ ਲਿਓ।
ਲਿਆਓ ਫਿਰ।
ਹੁਣ 6 ਮਹੀਨੇ ਰੌਲਾ ਪਾਈ ਜਾ ਮੈਂ ਚੀਜ਼ ਲਿਆਉਣੀ।
ਉਹ ਠੀਕ ਆ, ਜੇ ਪੁਰਾਣੀ ਪਰ ਵੀ 6 ਲੱਖ ਲਾਉਂਦੇ।
ਕਿਆ ਫਾਇਦਾ?
ਵੀ ਬੰਦੇ ਨੂੰ ਝਿਜਕ ਜੀ।
6 ਲੱਖ ਦੇ ਮਾੜੀ ਮੋਟੀ ਹਾਲਤ ਜੀ ਚੰਗੀ ਆਉਂਦੀ ਨਹੀਂ ਘੱਟ।
ਆ ਨਵੀਂ ਉਹ।
ਨਾ, ਠੀਕ ਆ।
ਨਵੀਂ ਸਾਰਾ ਵਧੀਆ ਯਾਰ, ਸਾਰਾ ਵਧੀਆ ਨਵੀਂ ਹੈ।
3 ਲੱਖ ਮਾ ਹੋਰ ਪਾ ਲਓ, ਹੋਰ ਕੀ ਹੋਊ?
ਹੋਰ
ਕਿਆ ਕਹਿਣਾ? ਤੇ ਮੁੜ ਕੇ ਉਹ ਤਾਂ ਨਹੀਂ ਹੈਗਾ ਵੀ ਬਬਲਿੰਗ ਕਰਦੀ ਆ ਫਲਾਣਾ।
ਹੁਣ ਆ ਬਾਈ
ਕਿੰਨੇ ਦੀ ਪਈ ਜਗ੍ਹਾ ਹੈ?
ਹਾਂ।
ਉਹ ਅਸੀਂ ਲੱਤੀ ਵੀ ਆ ਜੀ ਆਲਟੋ।
ਕਿੰਨੀ ਪਈ?
ਜੱਦੀ ਮੁੜ ਕੇ ਹੱਥ ਨਹੀਂ ਲਾਇਆ।
ਪੂਰੇ 9 ਦੀ ਪੈ ਗਈ ਔਨ ਰੋਡ।
ਔਨ ਰੋਡ। ਫਿਰ ਵਿੱਚੇ ਇਹਨਾਂ ਨੇ ਕੋਟਿੰਗ ਕੂਟਿੰਗ ਸਾਰਾ ਕੁਝ ਬਾਈ ਵਿੱਚੇ ਕਰਿਆ।
ਵਿੱਚੇ ਸਾਰਾ ਕੁਝ।
ਹਾਂ।
ਹਾਂ, ਕਵਰ ਕੁਵਰ ਵਿੱਚੇ, ਸੀਟ ਕਵਰ ਹੋ ਗਏ ਦੂਏ, ਮੈਟ ਮੂਟ।
ਮੈਟ ਹੋ ਗਏ।
ਉਹ ਕਿੰਨੇ ਦੀ ਕਰਨੀ ਆ, ਕਹਿੰਦਾ ਵੀ ਆਏ
ਕਿੰਨੀ ਕੀਮਤ ਇਹਦੀ?
ਬਸ ਕੀਮਤ ਇਹ ਹੈ ਇਹ।
ਨਹੀਂ, ਨਹੀਂ, ਜੇ ਆਪਾਂ ਉਹ ਤੇ
ਸ਼ੋਰੂਮ ਦੀ ਕਹਿੰਦਾ, ਐਕਸ ਸ਼ੋਰੂਮ।
ਯਾਰ, ਵੀ ਇਹ ਸ਼ੋਰੂਮ ਤਾਂ ਉਹੀ 40 ਦੀ ਆ।
ਰੋਡ ਦੇ ਬਿਨਾਂ।
8
50 ਘਟਾ ਲਾ।
ਹਾਂ, 50।
ਇੰਨਾ ਕਿ ਯਾਰ ਇੰਸ਼ੋਰੈਂਸ ਪੈਂਦੀ ਆ।
ਇੰਨਾ ਕੁ ਤਾਂ ਬਾਈ
ਉਹ ਤਾਂ ਕਰਾਉਣੀ ਓ ਪੈਣੀ ਯਾਰ, ਉਹ ਤਾਂ ਕਰਾਉਣੀ ਓ ਸਰਨਾ ਹੀ ਨਹੀਂ।
ਉਹ ਪੈਂਦੀ ਇਹ ਤਾਂ ਮੰਨ ਲਾ ਔਨ ਰੋਡ ਦੀ ਗੱਲ ਗੱਲ ਔਨ ਰੋਡ ਦੀ ਹੁੰਦੀ ਆ, 9 ਲੱਖ ਦੀ ਔਨ ਰੋਡ ਹੈ।
ਰੋਡੇ ਪੈਣੀ ਆਪਾਂ ਨੂੰ।
ਹਾਂ।
ਠੀਕ ਆ।
ਜਾਇਜ਼ ਆ।
ਊਂ ਤਾਂ ਜੇ ਚਾਹੇ 10 ਘਟਾ ਲਾ, 20 ਘਟਾ ਲਾ, ਫੇਰ ਆਨਲਾਈਨ ਥੋੜ੍ਹਾ ਹੋਣੀ ਆ।
ਫੇਰ ਅਗਲੇ ਕਹਿੰਦੇ ਆਹ ਚੀਜ਼ ਘਟਾ ਲਓ, ਆਹ ਚੀਜ਼ ਘਟਾ ਲਓ, ਜੇ ਪੈਸੇ ਘਟਾਉਣੇ ਆ ਬਾਈ, ਹੈਨਾ, ਫੇਰ ਉਧਰ ਨੂੰ ਲੋਡ ਕਰ ਲੈਂਦੇ ਆ।
ਬਾਕੀ ਇੱਕ ਹੋਰ ਚੱਕਰ ਆ, ਨਵੀਂ ਲੈ ਲਈ ਨਾ, ਹੁਣ ਸਰਵਿਸ ਕਰਾਉਣੀ ਆ, ਹੋਰ ਕੁਝ ਨਹੀਂ ਕਰਾਉਣਾ।
ਕੋਈ ਨਹੀਂ ਕਰਾਉਣਾ ਹੈਗਾ, ਸਹੀ ਗੱਲ ਆ।
ਟਾਇਰ ਟੱਪਾ ਉਹਦਾ ਨਹੀਂ ਦੇਖਣਾ।
ਲੋਏ ਵਧੀਆ ਪਏ, ਲਾ ਨਾ ਪਾਏ ਹੁਣ, ਠੀਕ ਆ ਲੋਏ ਯਾਰ।
ਸਾਡੇ ਵਾਲੀ ਚੱਲੀ ਆ।
ਠੀਕ ਆ ਲੋਏ, ਵਧੀਆ ਯਾਰ ਲੱਗੇ।
ਅਸੀਂ ਕਹੀਏ ਵੀ ਆਪਣੇ
ਹੁਣ ਕਿਤੇ
ਆਪਣੇ ਵਾਲੀ ਆਹ 40,000 ਚੱਲੀ ਆ, ਕਿਆ ਵਿਗੜਿਆ ਤਾਂ ਨਵੀਂ ਆ, ਦੇਖ
ਉਹ ਵੀ ਸੁਣ ਲਾ, ਹੁਣ ਇਹਦੇ ਪੈਟਰੋਲ ਆ ਗਏ ਇੱਥੇ ਭੌਲ ਪਾਉਣ, ਉਹ ਕਹਿੰਦੇ ਤੂੰ ਵੀ ਵਿੱਚ ਦੇ। ਮੈਂ ਜਾਂਦੇ ਅਸੀਂ ਤੁਰ ਕੇ, ਉਹ ਵੀ ਤਾਂ ਸਾਡੀ ਉਹ ਆ।
ਉਹ ਚ ਤੇ।
ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਭਾਈ ਸੇਕਣ?
ਸਤਿ ਸ਼੍ਰੀ ਅਕਾਲ ਜੀ।
ਵਿਹਲੇ ਹੋ ਗਏ?
ਅਕਾਲ ਜੀ ਬਾਈ ਸਾਰਿਆਂ ਨੂੰ।
ਹੈ ਬਈ, ਮੈਂ ਕਿਹਾ ਵਿਹਲੇ ਹੋ ਗਏ, ਤੇਲ ਮਿਲਦਾ ਨਹੀਂ। ਜੇ ਤੇਲ ਮਿਲ ਗਿਆ ਤਾਂ ਗੰਨਾ ਲੈ ਕੇ ਜਾਊਗੇ, ਨਹੀਂ ਖੜੇ ਅਸੀਂ ਤਾਂ। ਵੈਸੇ ਮਿਲ ਵਾਲਿਆਂ ਦਾ ਪੰਪ ਹੈ, ਪੈਟਰੋਲ ਪੰਪ ਆ ਵੀ ਉੱਥੇ।
ਆਹੋ, ਤੇਰੇ ਵਾਸਤੇ ਲਈ ਬੈਠੇ ਆ ਉਹ।
ਉਹਨਾਂ ਨੂੰ ਰੱਖਣਾ ਚਾਹੀਦਾ, ਉਹਨਾਂ ਨੂੰ ਬੰਦ ਕਰਨਾ ਚਾਹੀਦਾ, ਜ਼ਿਮੀਂਦਾਰਾਂ ਨੂੰ ਦੇਣ ਤੇਲ, ਗੰਨਾ ਤਾਂ ਹੀ ਚੱਲੂ ਮਿਲ। ਠੀਕ ਨਹੀਂ ਗੱਲ? ਹੈਗਾ ਪੰਪ ਪੈਟਰੋਲ ਮਿਲ ਵਾਲਿਆਂ ਦਾ ਇੱਕ ਉੱਥੇ।
ਇੰਨੇ ਦਿਨ ਤਾਂ ਨਹੀਂ ਚੱਲਦੀ ਇਹ।
ਯਾਰ ਦੋ ਚਾਰ ਦੋ।
ਕੋਈ ਦਾ ਕੋਈ ਪਤਾ ਨਹੀਂ, ਮੋਦੀ ਬਣਾ ਖਬਰੇ ਸਾਲੇ ਚੱਲਣੀ, ਇਹਦਾ ਸੁਰ ਨਹੀਂ ਕੋਈ।
ਨਹੀਂ, ਸਾਲ ਕਿੱਥੇ।
ਜਾਂ ਮੋਦੀ ਦੀ ਹੜਤਾਲ, ਮੋਦੀ ਦੀ ਲੱਖੀ ਆ ਇਹ ਨਾ, ਹੁਣ ਮੋਦੀ ਨੇ ਕਾਨੂੰਨ ਪਾਸ ਕਰਿਆ ਇਹ। ਹੈ ਤਾਂ ਗਲਤ ਕਰਿਆ ਕਾਨੂੰਨ ਪਾਸ ਇਹ।
ਹੈਂ? ਖੇਤੀ ਦੇ ਸਿਰ ਪਰ ਬਹੁਤ ਕੁਛ ਆ ਨਾ, ਤੇ ਏਦਾਂ ਟਰੱਕਾਂ ਦੇ ਸਿਰ ਪਰ ਵੀ ਬਹੁਤ ਕੁਛ ਆ।
ਦੋ ਦਿਨ ਮੈਂ ਕਰਨਾ ਨੂੰ ਹੱਥ ਲੱਗ ਲੈਣਾ।
ਬਹੁਤ ਕੁਛ ਜਿਹੜਾ ਚੀਜ਼ਾਂ ਇੱਧਰ ਤੇ ਉੱਧਰ, ਸਬਜ਼ੀਆਂ ਲਾ ਲਾ, ਹਨਾ, ਗੈਸ ਲਾ ਲਾ।
ਹਾਂ, ਕੋਈ
ਡੀਜ਼ਲ ਪੈਟਰੋਲ ਮੇਨ ਆ।
ਨਾ ਸਿਲੰਡਰ ਮਿਲਦਾ ਏ।
ਸਿਲੰਡਰ ਵੀ ਨਹੀਂ, ਤਾਂ ਹੀ ਗੱਡੀ ਆਈ ਕੱਲ।
ਆ ਸਿਲੰਡਰ ਨਹੀਂ ਮਿਲਿਆ ਹੈਗਾ।
ਹਾਂ, ਕੱਲ ਗੱਡੀ ਨਹੀਂ ਆਈ।
ਫੇਰ ਤਾਂ ਅਸੀਂ ਉਹ ਬਾਲਣ ਫੂਕੀ ਜਾਂਦੇ ਉਰੇ।
ਹੋਰ
ਇਹੀ ਫੂਕਣਾ ਪੈਣਾ ਚੁੱਲ੍ਹੇ 'ਚ ਹੁਣ।
ਨਾ ਤੇਲ ਮਿਲਦਾ, ਔਖਾ ਕੰਮ ਹੋਇਆ।
ਤੂੰ ਸਿਲੰਡਰ ਚੱਕ ਲੈਂਦਾ ਤਾਂ ਉੱਥੇ ਦੁਕਾਨ ਚੋਂ।
ਉਹ ਤਾਂ ਚੱਕ ਲਿਆ ਮੈਂ, ਇੱਕੇ ਆ ਬਸ, ਦੂਆ ਖਾਲੀ ਹੈ।
ਬਸ ਠੀਕ ਹੈ।
ਕਹਿੰਦਾ ਬਸ ਠੀਕ ਹੈ।
10 ਦਿਨ ਤਾਂ ਲੰਘੂਗਾ ਹੀ।
ਸਬਜ਼ੀਆਂ ਭਾਜੀਆਂ ਵੀ ਨਹੀਂ ਆਉਣੀਆਂ ਹੈਗੀਆਂ ਜਿਹੜੀਆਂ ਤਾਜ਼ੀਆਂ, ਜਿਹੜੀਆਂ ਮੰਡੀ ਚ ਆਉਂਦੀਆਂ।
ਸਬਜ਼ੀ ਤਾਂ ਸਰਨੇ ਚਾਚੇ ਦੇ ਬਥੇਰੀ ਆ, ਭੈਣ ਪਾਲਕ ਨੂੰ ਲੂਣ ਲਾ ਕੇ ਖਾਈ ਜਾਣੀ।
ਆਪਣਾ ਤਾਂ ਚੱਲ ਸਰਜੂ, ਸ਼ਹਿਰਾਂ ਵਾਲਿਆਂ ਦਾ ਔਖਾ ਜਿਹਨਾਂ ਨੇ ਵਿਚਾਰਿਆਂ ਨੇ।
ਬੰਦ ਗੋਭੀ ਨੂੰ ਲੂਣ ਲਾ ਆਪਣਾ ਖਾ ਲਾ, ਠੀਕ ਨਹੀਂ? ਜਿਹੜੀ ਹੁਣ ਮੇਰੀ ਗੱਲ ਸੁਣ ਲੈ, ਜਿਹੜੀ ਬਾਹਰ ਤੇ ਸਬਜ਼ੀ ਆਉਣੀ ਹੈ, ਉਹ ਦਿੱਕਤ ਹੋ ਜਾਣੀ, ਸਾਰੇ ਸ਼ਹਿਰਾਂ 'ਚ ਹੋਣੀ ਹੈ ਇਹ।
ਜਿਹੜੀ ਜਾਣੀ ਬਾਹਰ।
ਆਹੋ, ਕਿਤੇ ਯਾਰ ਡੀਜ਼ਲ ਨਹੀਂ ਆਉਣਾ, ਪੰਪਾਂ ਪਰ ਗੱਡੀਆਂ ਖੜੀਆਂ ਏ।
ਹੈ ਕਿ ਨਹੀਂ? ਹੁਣ ਆਲੂ ਦਿੱਲੀ ਨੂੰ
ਟਰੱਕ ਕੱਲੇ ਥੋੜੋ ਖੜੇ ਆ, ਸਾਰਾ ਮਸ਼ੀਨਰੀ ਉਹ ਖੜ ਜਾਣੀ।
ਹੁਣ ਪੰਜਾਬ ਦਾ ਆਲੂ ਦਿੱਲੀ ਨੂੰ ਜਾਂਦਾ ਤਾ, ਜਾਂ ਹੁਣ ਟਰੱਕਾਂ ਨੇ ਹੜਤਾਲ ਕਰਤੀ, ਉੱਥੇ ਤਾਂ ਬਈ ਜਾਣੀ ਹਾਹਾਕਾਰ, ਹੈ ਕਿ ਨਹੀਂ? ਸਬਜ਼ੀ ਆਉਣੀ ਨਹੀਂ ਕਿਧਰੇ ਤੇ ਯਾਰ, ਇੱਕ ਦੋ ਦਿਨ ਚੱਲ ਜੂਗਾ। ਅਰੇ ਕਰੂਗਾ ਵੀ ਕਿਆ ਅਗਲਾ, ਟੈਂਕੀ ਭਰਾ ਲਿਆਊਗਾ, 2 ਦਿਨ ਬਾਅਦ ਖਤਮ ਹੋ ਜਾਣੀ।
ਖਾਂਦਾ ਨਾ ਉਹ।
ਫੇਰ ਆਹ ਸਾਡੇ ਪਾਸ ਹੁਣ ਦੋ ਗੇੜਿਆਂ ਦਾ ਤੇਲ ਹੈ ਇਹਦੇ ਚ, ਦੋ ਗੇੜੇ ਲਾ ਦੂਗਾ ਮੋਰਿੰਡੇ ਦੇ।
ਉਹ ਵੀ ਮੈਂ ਉਦੋਂ ਬਾਅਦ ਉੱਕਦਾ ਉੱਕਦਾ ਮੈਂ ਚੱਲ ਯਾਰ ਫੁੱਲ ਕਰ ਦੇ ਇਹਨੂੰ।
ਉਹ ਵੀ ਕੁਦਰਤੀ।
ਪਹਿਲਾਂ ਮੈਂ 2000 ਦਾ ਲੱਗਿਆ ਤਾ ਪਾਉਣ, ਮੈਂ
ਮੋਟਰਸਾਈਕਲ ਦੋ ਤਾਂ ਖਾਲੀ ਹੈ ਸਾਡੇ, ਇੱਕ ਮਾ ਤੇਲ ਹੈਗਾ, ਜਿੱਦਣ ਉਹ ਵੀ ਮੁੱਕ ਗਿਆ, ਉਹ ਵੀ ਖੜਾ ਹੈ। ਦੋ ਮਾ ਹੈਗਾ।
ਖਾਲੀ ਸਭ ਕੁਝ।
ਹੁਣ ਸਾਈਕਲ ਨੂੰ ਕਰਾਵਾਂ ਗਲੀਸ।
ਆਹੋ, ਠੀਕ ਹੈ। ਸਾਈਕਲ ਨੂੰ ਗਾਲਾਂ ਕੱਢੀ ਗਿਆ, ਕਹਿੰਦਾ ਲੈ ਕੇ ਖੜਾਤਾ, ਹੁਣ ਕੰਮ ਆਉਣਾ ਉਹ। ਹੈਂ?
ਮੇਰੇ ਕੋਲ ਵੀ ਖੜਾ ਇੱਕ, ਉਹਨੂੰ ਵੀ।
ਬਸ ਤੂੰ ਵੀ ਕਰਾ ਲਾ ਫਿਰ ਫਟਾਫਟ।
ਉਹ ਕੁਛ ਨਹੀਂ ਹੋਣਾ, ਕੱਲ੍ਹ ਨੂੰ ਇੱਥੇ ਖੁੱਲ ਜਾਣੀ ਹੜਤਾਲ।
ਕਿਆ?
ਤੁਸੀਂ ਤਾਂ ਐਂ ਕਰਦਾ ਵੀ ਦੁਨੀਆ ਖਤਮ ਹੋ ਗਈ। ਹੈ ਦਾਰੀ।
ਜਿਹੜੇ ਹਿਸਾਬ ਨਾਲ ਪੈਟਰੋਲ ਪੰਪ ਪਰ ਲਾਈਨਾਂ ਲੱਗੇ ਹੋਏ, ਹਿਸਾਬ ਨਾਲ ਤਾਂ ਲੱਗਦਾ।
ਨਹੀਂ, ਇਹਨੇ ਦੇਖੀ ਨਹੀਂ ਲਾਈਨ।
ਜਾਇਆ ਆ, ਮੈਂ ਤੇਲ ਪਵਾ ਕੇ ਨਹੀਂ ਲਿਆਏ ਸੀ। ਸਾਡੇ ਕੋਲ ਤਾਂ ਹੈਗਾ ਸਾਧਨ।
ਥੋੜੇ ਪਾ ਕੇ ਆਏ? ਹਾਂ। ਬੋਰ ਕਰੇ ਵਾ ਧਰਤੀ ਮੇ ਤੇਲ ਨਿਕਲਦਾ ਥੋੜੇ ਪਾ।
ਆਪੇ ਲਿਆਉਣਾ ਕਿੱਥੇ।
ਖੂਹ ਆ ਦੇਖਦਾ।
ਹਾਂ, ਵੀ ਖੂਹ ਲਾਇਆ ਤਾਂ ਬੋਰ ਉੱਚੇ ਨਿਕਲਿਆ ਆ। ਸਾਧਨ ਤੇਰੇ ਪਾਸ ਦੋ ਗੇੜਿਆਂ ਦਾ ਹੈਗਾ ਵੀ ਚੱਲ ਠੀਕ ਹੈ।
ਬਾ ਫਿਰ ਇਹਨੇ ਨੂੰ ਖੁੱਲ ਜਾਣੀ ਹੁਣ, ਇੰਨਾ ਕਿੰਨਾ ਲੰਬਾ ਚੱਲੂਗਾ।
ਆਏ ਨਹੀਂ ਅਸੀਂ ਮਾਰ ਖਾਂਦੇ।
ਕੱਲ੍ਹ ਨੂੰ ਨਾ ਸੀ ਤੂੰ ਆ ਜਾਣਾ ਬਾਈ।
ਹੈ ਬਾਈ, ਆਏ ਤਾਂ ਇੱਕ ਦੋ, ਇੱਕ ਇੱਕ ਗੇੜ ਤਾਂ ਦੂਏ ਮਾ ਵੀ ਹੈਗਾ, ਥੋੜਾ ਮਾ।
ਬਸ।
ਹੈ ਕਿ ਨਹੀਂ? ਚੱਲ ਹੈ ਤਾਂ ਹੁਣ ਔਖਾ ਹੋ ਜਾਣਾ ਬਾਈ ਬਹੁਤ। ਬੱਸਾਂ ਵੀ ਖੜ ਕੇ ਆਉਣੀਆਂ ਅੱਜ।
ਗੱਡੀ ਹੈਗਾ ਭਾਈ।
ਬੱਸਾਂ ਵੀ ਖੜ ਜਾਣੀਆਂ।
ਹੈਂ? ਗੱਡੀ ਵੀ ਲੈ ਕੇ ਜਾਣੀ ਸੀ ਕੱਲ੍ਹ ਨੂੰ, ਖਰੀਦੋ ਦਵਾਈ ਦਵਾ ਕੇ ਲਿਆਉਣੀ ਹੈ।
ਗੱਡੀ ਗੁੱਡੀ ਕੋਈ ਨਹੀਂ ਜਾਣੀ ਹੁਣ, ਸਾਈਕਲ ਚੱਕੋ।
ਗੱਡੀ ਲੈ ਗਿਆ, ਤੇਲ ਪਾਉਣ ਲੈ ਗਿਆ ਮੈਂ।
ਪਿਆ ਨਹੀਂ?
ਨਾ, ਲੈ ਬੋਲਾਂ ਵੀ ਮੁੱਕ ਗਿਆ ਜਾਨੂੰ ਬਾਰੀ ਆਈ।
ਖੈਰਾਬਾਦ?
ਯਾਰ ਹੁਣ ਸ਼ਹਿਰਾਂ ਮਾ ਜਿਹੜੇ ਹਲੇ ਦੂਏ ਚੱਲਦੇ ਇੰਜਣ ਵਾਲੇ, ਉਹ ਖੜ ਕੇ ਜਾਣੇ ਸਮਝਦਾ, ਉਹ ਬੈਟਰੀ ਵਾਲਾ ਕਾਮਯਾਬ ਰਹਿਣਾ।
ਚਲੇ ਜਾਣੀ ਗੱਡੀ ਚੰਡੀਗੜ੍ਹ ਤੱਕ, ਮੁੜਨੀ ਨਹੀਂ।
ਇਹ ਵੀ ਬੰਦ ਕਰ
ਵੀ ਅੱਜ ਸਵੇਰ ਦੀ। ਲਾਈਟ ਵੀ ਨਹੀਂ, ਮੈਨੂੰ ਲੱਗਦਾ ਹੁਣ ਆ ਗਈ, ਉਹ ਦੇਖ ਬੱਲਬ ਬਲਦਾ।
ਵਾਹ, ਹਾਂ, ਹੁਣ ਆ ਗਈ। ਉਹਦਾ ਇਨਵਰਟਰ ਨਾਲ ਆ ਯਾਰ, ਬਲ ਵੀ ਜਾਂਦਾ ਉਹ। ਉਹਦਾ ਦੇਰ ਰਾਤ ਨੂੰ ਬੰਦ ਹੀ ਨਹੀਂ ਹੁੰਦਾ ਉਹ।
ਦਲੀਪ ਦਾ ਫੋਨ ਆ ਗਿਆ ਭਈਏ ਦਾ। ਭਈਆਂ ਨੂੰ ਵੀ ਕਹਦੇ ਵੀ ਤੁਸੀਂ ਵੀ 4 ਦਿਨ ਰੈਸਟ ਕਰ ਲਓ ਹਲੇ, ਜਿੰਨਾ ਦਿਨ ਹੜਤਾਲ ਹੈ।
ਰਹਿਣ ਦੇ, ਕਿਤੇ ਘਰ ਨਹੀਂ ਨਾ ਆਉਣ।
ਹੈਲੋ। ਹਾਂਜੀ।
ਮੈਂ ਜਾ ਨੂੰ ਕਹਿਣਾ, ਹੋਰ ਕਿਆ ਕਹਿਣਾ।
ਕਿੱਥੇ ਆ ਦੋ ਬੰਦਾ? ਬਾ ਭੇਜ ਦਿੰਦਾ।
ਹਾਂ।
ਕੱਲ੍ਹ ਨੂੰ ਜ਼ਿਆਦਾ ਬੰਦੇ ਭੇਜ ਦੀਂ, 300 ਭਰੀ ਲੱਦਣੀ ਆ। ਤਾਂ ਹੀ ਗੰਨਾ ਹੋਣਾ 110, 12 ਕੁਇੰਟਲ ਆ। ਠੀਕ ਆ।
ਯਾਨੀ ਬਾਈ ਹੜਤਾਲ ਨੇ ਕੰਮ ਖਰਾਬ ਹੀ ਕਰਨਾ ਇਹਨੇ। ਹੈ ਕਿ ਨਹੀਂ? ਸਾਰਾ ਕੰਮ ਠੈਜਲ ਹੋ ਜਾਣਾ। ਜਾਣਾ ਆਉਣਾ ਕਿਸੇ ਨੇ।
ਉਹ ਬਾਈ, ਉਹ ਵੀ ਕਾਨੂੰਨ ਵੀ ਗਲਤ ਪਾਸ ਕਰਿਆ ਯਾਰ।
ਗਲਤ ਹੀ ਕਰਿਆ ਕਾਨੂੰਨ ਤਾਂ ਪਾਸ ਉਹ। ਜਿਹੜਾ ਕਾਨੂੰਨ ਕਰਨਾ ਉਹ ਤਾਂ ਕਰਦੇ ਨਹੀਂ।
ਇਹਨਾਂ ਨੇ ਬਾਈ ਕਾਨੂੰਨ ਐਂ ਪਾਸ ਕਰਿਆ ਵੀ ਜੇ ਕਿਸੇ ਤੇ ਉਹ ਹੋ ਗਿਆ 7 ਲੱਖ ਰੁਪਇਆ ਜੁਰਮਾਨਾ, 10 ਸਾਲ ਦੀ ਸਜ਼ਾ।
ਡਰਾਈਵਰ ਨੂੰ।
ਹੈਂ?
10 ਲੱਖ ਹੈ।
10 ਲੱਖ ਰੁਪਇਆ ਨਾ, 10 ਸਾਲ ਦੀ ਸਜ਼ਾ, 7 ਲੱਖ ਜੁਰਮਾਨਾ ਹੈ, ਕੁਛ ਐਂ ਆ।
10 ਦੀ ਉਹ ਸਜ਼ਾ, 10 ਲੱਖ।
ਫਿਰ ਇੰਸ਼ੋਰੈਂਸਾਂ ਦੇ ਕਾਹਦੇ ਪੈਸੇ ਦਿੰਦੇ ਆ ਗੱਡੀਆਂ ਵਾਲੇ, ਟਰੱਕਾਂ ਵਾਲੇ, ਜੇ ਡਰਾਈਵਰ ਨੂੰ ਪੈਸੇ ਦੇਣੇ ਪੈ ਗਏ?
ਹਾਂ, ਉਹ ਕਾਹਦੇ ਦਿੰਦੇ ਕਰਦੇ ਆ ਵੀ?
ਇੰਸ਼ੋਰੈਂਸ ਕਰਾਉਂਦੇ ਗੱਡੀ ਦੀ ਆਪਾਂ ਪੂਰੀ।
ਗੱਡੀ ਦੇ ਤਾਂ ਹੁੰਦਾ ਉਹ, ਬੰਦੇ ਦਾ ਥੋੜੀ।
ਹੁੰਦੀ, ਬੰਦੇ ਦੀ ਥੋੜਾ ਹੁੰਦੀ ਉਹ।
ਕਾਹਦਾ ਬੰਦੇ ਨੂੰ
ਐਕਸੀਡੈਂਟ ਹੋਇਆ ਨਾਲ
ਕਲੇਮ ਨਹੀਂ ਮਿਲਦਾ।
ਕਲੇਮ ਨਹੀਂ ਮਿਲਦਾ ਹੈਗਾ।
ਕਲੇਮ ਨਾਲ ਹੁੰਦਾ।
ਉਹ ਕਾਹਦਾ ਹੁੰਦਾ? ਗੱਡੀ ਦਾ ਐਕਸੀਡੈਂਟ
ਫੁੱਲ ਇੰਸ਼ੋਰੈਂਸ ਗੱਡੀ ਦੀ ਉਹੀ ਹੁੰਦੀ ਆ, ਕਲੇਮ ਉਹਨੇ ਹੀ ਦੇਣਾ ਗੱਡੀ ਦਾ।
ਜਿਹੜੀ ਡਰਾਈਵਰ ਨੂੰ 7 ਸਾਲ ਦੀ ਸਜ਼ਾ ਹੋਈ, ਇਹਦਾ ਨਾਲੇ ਇੰਸ਼ੋਰੈਂਸ ਕਰੀ ਜਾਂਦੇ ਆ।
ਹਾਂ।
ਨਾਲੇ ਆਹ
ਵੀ ਕਾਨੂੰਨ ਸਾਲਾ
ਯਾਰ, ਇਹ ਵੀ ਚੱਲੀ ਜਾਣਾ। ਹੁਣ ਆਪਾਂ ਤਾਂ ਟੋਲ ਦੇਖ ਲਾ, ਆਪਾਂ ਗੱਡੀ ਦਾ ਕਟਾਉਂਦੇ ਆ, ਰੋਡ ਪਰ ਵੀ।
ਰੋਡ ਟੈਕਸ ਪਹਿਲਾਂ ਉਤਰ ਕੇ ਆਉਂਦਾ। ਰੋਡ ਟੈਕਸ ਪਹਿਲਾਂ ਤਰਾਉਂਦੇ ਆ ਇਹ।
ਹਾਂ।
ਹਾਂ, ਜਦ ਗੱਡੀ ਆਪਾਂ ਕਹਿੰਦੇ ਨਹੀਂ ਰੋਡ ਪਰ ਵੀ ਪੂਰੀ ਕੰਪਲੀਟ ਨਿਕਲੇ ਆ ਨਾ, ਹਾਂ, ਤਾਰ ਕੇ, ਹਾਂ। ਨਾਲੇ ਬਾਅਦ ਮਾ ਟੋਲ ਕੱਟ ਹੁੰਦੇ ਆ।
ਫਿਰ ਟੋਲ ਕੱਟ ਹੁੰਦੇ ਆ।
ਕੱਲੇ ਬਲਵੀਰ ਚਾਚੇ ਹੋਰਾਂ ਨੇ ਕੱਢਦੀ ਸਾਰੇ ਲੱਤਾਂ।
ਹਾਂ।
ਤੇ ਉਹ ਪਹਿਲ ਨਿਕਲਿਓ ਗੱਡੀ ਤਾਂ।
100 ਮੀਟਰ ਚ ਲੈ ਲਿਆ ਟੋਲ। ਗੱਡੀ ਨਿਕਲਦੀ ਸਾਰੇ ਪੇਟ ਭਰੇ ਦਾ ਟੋਲ ਆ।
ਹਾਂ।
ਹਾਂ, ਉੱਥੇ ਸੋਲਖੀ ਸਾਹਿਬ ਨਾ।
ਹਾਂ।
ਸਾਲੇ ਕਾਨੂੰਨ ਇਹ ਪੁੱਠੇ ਪੁੱਠੇ ਜਿਹੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਹੁਣ ਤਾਂ ਦੁਨੀਆ ਅਨਪੜ੍ਹ ਵੀ ਨਹੀਂ ਹੈਗੀ, ਅੱਗੇ ਤਾਂ ਬੁੜੇ ਅਨਪੜ੍ਹ ਤੇ। ਹੈ ਕਿ ਨਹੀਂ? ਨਵਾਂ ਤਾਂ ਨਵਾਂ ਕਾਨੂੰਨ, ਨਵਾਂ ਤੇ ਨਵਾਂ ਕਾਨੂੰਨ ਸਾਲਾ। ਆਹ ਤਾਂ ਪੁੱਠਾ, ਇਹ ਤਾਂ ਕਾਨੂੰਨ ਗਲਤ ਕਰੇ ਨਾ ਡਰਾਈਵਰਾਂ ਖਾਤਰ ਜਿਹੜਾ ਕਰਿਆ ਇਹ।
ਉਹ ਬਾਈ, ਜਿਹੜਾ ਡਰਾਈਵਰ ਗੱਡੀਆਂ ਦੇ ਨਾਲ ਇਹ ਆ, ਹੁਣ ਨਾ ਡੀਜ਼ਲ ਆਉਣਾ, ਨਾ ਕੁਛ ਹੋਣਾ, ਨਾ ਕੱਚਾ ਮਾਲ, ਪੱਕਾ ਮਾਲ, ਕੁਛ ਨਹੀਂ, ਸਭ ਠੱਪ ਆ ਕੰਮ।
ਹੁਣ ਪਤਾ ਲੱਗਦਾ ਵੀ ਡਰਾਈਵਰਾਂ ਦੀ ਕਿਆ ਅਹਿਮੀਅਤ ਹੈ। ਬਾਕੀ ਦੂਸਰੀ
ਭਾਜੜਾਂ ਪਈਆਂ ਪਈਆਂ ਲੋਕਾਂ ਨੂੰ।
ਭਾਜੜਾਂ ਤਾਂ ਪੈਣੀ ਹੀ ਯਾਰ।
ਹਨਾ?
ਹੈਂ?
ਟ੍ਰੇਨਾਂ ਵੀ ਰੁਕ ਜਾਣੀਆਂ।
ਟ੍ਰੇਨਾਂ ਕਿਆ, ਤੂੰ ਸਭ ਕੁਝ ਰੁਕੂਗਾ।
ਕਿਉਂਕਿ ਟ੍ਰੇਨਾਂ ਵੀ ਗਾਹਾਂ ਟਰੱਕਾਂ 'ਚ ਅਨਲੋਡ ਹੁੰਦੀਆਂ।
ਹਾਂ।
ਕਣਕ ਕੁਣਕ ਜਿਹੜੀ ਆਉਂਦੀ ਯਾਰ, ਜੋ ਵੀ ਰਾਸ਼ਨ ਆਉਂਦਾ।
ਸਾਰਾ ਕੁਝ ਠੱਪ ਹੋਣਾ ਬਾਈ। ਹਾਂ। ਇੱਕ ਵਾਰੀ ਸਾਰਾ ਕੁਝ ਠੱਪ ਹੋਣਾ ਜੀ, ਨਾ ਚਾਰ ਦਿਨ
ਕੋਲਾ ਕੂਲਾ ਜਿਵੇਂ ਜਾਂਦਾ, ਟਰੱਕਾਂ 'ਚ ਜਾਂਦਾ ਉਹ। ਟ੍ਰੇਨ ਕਿਹੜਾ ਸਿੱਧੀ ਉੱਥੇ ਉਤਰਦੀ ਹੈ ਜਾ ਕੇ?
ਹਾਂ, ਤੇ ਟ੍ਰੇਨ ਕਿਹੜੇ ਖਾਨ 'ਚ ਜਾਂਦੀ।
ਟਰੱਕਾਂ 'ਚ ਜਾਂਦਾ।
ਖਾਨਾਂ 'ਚ ਵੀ ਟ੍ਰੇਨਾਂ ਜਾਂਦੀਆਂ, ਜਾਣੀ ਟਰੱਕ ਵੀ ਲੋਡ ਹੁੰਦੇ।
ਟਰੱਕ ਵੀ ਹੁੰਦੇ, ਜਾਣੀ ਜ਼ਿਆਦਾ ਤਾਂ ਮੈਂ ਇੱਥੇ ਦੇਖਿਆ ਕਣਕ ਕੁਣਕ ਵਾਲੇ ਹੀ ਦੇਖੇ ਜਾਂ ਰੇਹ ਵਾਲੇ, ਹਨਾ? ਜਿਹੜੀ ਹਾਂ।
ਯਾਰ, ਜੇ ਸਪੈਸ਼ਲ ਆਦੀ ਹੈ, ਮਾਲ ਲੱਦ ਹੁੰਦਾ, ਗੱਡੀਆਂ ਸਾਰੀ ਟਰੱਕ ਯੂਨੀਅਨ ਲੱਦਦੀ ਹੈ। ਹੁਣ ਆਪ ਤਾਂ ਜਾਂਦੇ ਨਹੀਂ, ਉਹਨਾਂ ਡਰਾਈਵਰ ਚਲਾਉਂਦੇ ਆ।
ਡਰਾਈਵਰ ਹੀ ਚਲਾਉਂਦੇ ਆ।
ਹੁਣ ਮਾਰੇ ਕੋਈ ਸ਼ਰਾਬੀ ਲਿਆ ਕੇ ਵਿੱਚ ਮੋਟਰਸਾਈਕਲ ਗੱਡੀ ਦੇ, ਕਸੂਰ ਸ਼ਰਾਬੀ ਦਾ ਹੋਵੇ, ਅੜ ਗਿਆ ਵਿਚਾਰਾ ਗੱਡੀ ਵਾਲਾ। ਗਲਤ ਤਾਂ ਗਲਤ ਕੰਮ ਆ ਜਿਹੜਾ।
ਨਾਲੇ 7 ਲੱਖ ਦਊਗਾ।
ਗਲਤ ਤਾਂ ਗਲਤ ਨਾਲੇ ਸਜ਼ਾ ਕੱਟ ਕੇ ਆਊਗਾ।
ਨਾਲੇ 10 ਸਾਲ ਦੀ ਸਜ਼ਾ ਕੱਟ ਕੇ।
ਇਹ ਜਿਵੇਂ ਪਹਿਲਾ ਰੂਲ ਉਹ ਰੱਖੋ।
ਹੈਂ?
ਜੱਜ ਸਾਹਿਬ ਦਾ ਫੈਸਲਾ।
ਉਹ ਜਿਹੜਾ ਪਹਿਲਾ ਰੂਲ ਆ, ਉਹ
ਜੱਜ ਸਾਹਿਬ ਦਾ ਫੈਸਲਾ ਦੇਖ ਕੇ ਵੀ ਗਲਤੀ ਕਿਹਦੀ ਆ।
ਗਲਤੀ ਕਿਹਦੀ ਹੈ, ਜਿੱਕਣਾ ਉੱਕਣਾ ਚਾਹੀਦਾ, ਇਹ ਥੋੜੋ ਹੈ।
ਜਸਟਿਸ ਹੋਣਾ ਚਾਹੀਦਾ ਪੂਰਾ।
ਹਾਂ।
ਨਾਲੇ ਕਿਹਦਾ ਜੀ ਕਰਦਾ ਯਾਰ ਕਿਸੇ ਨੂੰ ਮਾਰਨੇ ਦਾ, ਤਾਂ ਕੁਦਰਤੀ ਗੱਲ।
ਕੁਦਰਤੀ ਕੰਮ ਹੁੰਦਾ ਇਹ, ਇਹ ਕੁਦਰਤੀ ਹੈ।
ਪਤਾ ਹੀ ਨਹੀਂ ਕਿੱਧਰ ਨੂੰ ਕਿਆ ਕਾਨੂੰਨ ਪਾਸ ਕਰੀ ਜਾਂਦਾ ਹੈ।
ਸਾਲ ਕੁ ਬਾਅਦ ਇਹਦੇ ਹੌਲ ਜਿਹਾ ਉੱਠ ਖੜਦਾ ਮੋਦੀ ਦਾ, ਪਤਾ ਨਹੀਂ ਕਿਆ ਗੱਲ ਹੈ। ਕਦੇ ਜੱਟਾਂ ਦੇ ਪੇਸ਼ ਪੈ ਜਾਂਦਾ, ਹੁਣ ਡਰਾਈਵਰਾਂ ਦੇ ਪੈ ਗਿਆ। ਦੱਸਿਆ।
ਦੇਖ ਲੈ।
ਪਹਿਲਾਂ ਜੱਟਾਂ ਦੇ ਪਿਆ, ਪਤਾ ਜ਼ਿਮੀਂਦਾਰਾਂ ਦੇ।
ਸਾਲ ਬੈਠੇ ਰਹੇ ਦਿੱਲੀ।
ਸਾਲ ਬੈਠੇ ਰਹੇ ਉੱਥੇ। ਕਹਾਣੀ ਸਾਲੀ ਫੇਰ ਹੀ ਮੈਨੂੰ ਦਿਖਦੀ ਵੀ ਕਿਸੇ ਕੰਢੇ ਲੱਗੀ ਵੀ ਆ ਜਾਂ।
ਲਿਖਤੀ ਤਾਂ ਹਾਲੇ ਵੀ ਨਹੀਂ ਦਿੱਤਾ ਇਹਨੇ।
ਦਿਮਾਗ ਦੇਖ ਲੈ ਸਾਲੇ ਦਾ ਕਿੰਨਾ ਸ਼ਾਤਰ ਆ, ਕੋਈ ਨਾ ਕੋਈ ਸਾਲੇ ਜੰਗ ਛੇੜੀ ਵੀ ਹੋ ਪੱਕੀ।
ਹੋਰ?
ਹੈਂ?
ਹਾਂ।
ਬੈਠਣ ਨਹੀਂ ਦਿੰਦਾ ਦੇਖ ਲੈ ਲੋਕਾਂ ਨੂੰ।
ਕਿਸੇ ਨੂੰ ਵੀ, ਚਾਹੇ ਬੈਂਕ ਵਾਲਿਆਂ ਨੂੰ ਦੇਖ ਲਾ, ਉਹ ਕਹਿੰਦੇ ਅਸੀਂ ਮੋਦੀ ਦੇ ਤੰਗ। ਜਿਹਨੂੰ ਮਰਜ਼ੀ ਦੇਖ ਲੈ ਵੀ ਕੋਈ ਨਾ ਕੋਈ ਕਿਤੇ ਨਾ ਕਿਤੇ ਸਿੰਗੜੀ ਗੇਰੀ ਵੀ ਹੈ।
ਵੋਟ ਫੇਰ ਪੈ ਜਾਂਦੀ ਹੈ।
ਵੋਟ ਤਾਂ ਫਿਰ ਪਤਾ ਹੀ ਹੈ ਸਭ ਨੂੰ ਕਿੱਥੇ ਤੇ ਪੈਂਦੀ ਆ।
ਯਾਰ, ਇੰਸ਼ੋਰੈਂਸ ਅਗਲਾ ਗੱਡੀ ਦੀ ਇਹੀ ਕੰਮ ਖਾਤਰ ਕਰਾਉਂਦਾ ਵੀ ਮੇਰਾ ਐਕਸੀਡੈਂਟ ਹੋ ਗਿਆ, ਮੇਰਾ ਨੁਕਸਾਨ ਮਿਲੂਗਾ, ਪੈਸੇ ਤਾਰਦਾ ਅਗਲਾ।
ਮਿਲਦੀ ਵੀ ਇੰਸ਼ੋਰੈਂਸ।
ਮਿਲਦੀ ਵੀ ਹੈਗੀ, ਜੇ ਬੰਦਾ ਮਰ ਗਿਆ, ਫੱਟੜ ਹੋ ਗਿਆ, ਸਭ ਕੁਝ ਮਿਲਦਾ ਹੈ।
ਇੰਸ਼ੋਰੈਂਸ ਚੱਕਦੀ ਹੈ।
ਇੰਸ਼ੋਰੈਂਸ ਚੱਕਦੀ ਕਿ ਨਹੀਂ ਹੱਥ?
ਜਿਹੜਾ ਹੁਣ ਸਾਲ ਬਾਅਦ ਤਾਰਨਾ ਕਿਸੇ ਨੇ ਗੱਡੀਆਂ ਦੀ ਕਿਤੇ ਇੰਸ਼ੋਰੈਂਸ ਸਾਰੀ ਥੋੜੀ ਹੁੰਦੀ ਹੋਣੀ ਆ।
ਹਾਂ, ਪੂਰੀ ਬਹੁਤ ਹੁੰਦੀ ਹੈ।
ਜਿਹੜੀ ਫੋਰਚੂਨਰ ਗੱਡੀ ਨਿਕਲਦੀ ਹੈ, ਸਮਝ ਲੈ ਕਹਿੰਦੇ 42 43 ਲੱਖ ਦੀ, ਇੱਕ ਨਵੀਂ ਆਲਟੋ ਜਿੰਨੀ ਤਾਂ ਇੰਸ਼ੋਰੈਂਸ ਉਤਰ
ਫੇਰ?
ਉਹ ਤਾਂ ਉਤਰਨੀ ਹੋਇਆ ਫਿਰ।
ਤੇਰਾ ਸਾਲ ਬਾਅਦ ਹੋਣੀ ਕਰਾਉਣੀ ਪੈਣੀ ਨਾਲੇ।
3.5, 4
ਨਾਲੇ ਨਾਲੇ ਸਾਲ ਬਾਅਦ ਅਗਲੇ ਨੂੰ ਕਰਾਉਣੀ ਪੈਣੀ ਹੈ।
ਕਮਰਸ਼ੀਅਲ ਨੰਬਰ ਪਲੇਟ ਦੀ ਜ਼ਿਆਦਾ ਹੁੰਦੀ।
ਹਾਂ, ਸਾਲ ਬਾਅਦ।
ਸਾਲ ਬਾਅਦ ਕਰਾਉਣੀ ਪੈਣੀ ਆ ਉਹ।
ਸਾਲ ਬਾਅਦ ਪੱਕੀ ਕਰਾਉਣੀ।
ਚੱਲਣ ਨਹੀਂ ਦਿੰਦੇ।
ਵੈਸੇ ਕਾਨੂੰਨ ਗਲਤ ਆ ਭਾਈ, ਮੋਦੀ ਸਾਹਿਬ ਇਹਨੂੰ ਲੈ ਵਾਪਸ, ਲੋਕਾਂ ਨੂੰ ਰੋਟੀ ਖਾ ਲੈਣ ਦੇ। ਹੈ ਕਿ ਨਹੀਂ?
ਵੀ ਦੁਨੀਆ ਯਾਰ, ਮਤਲਬ
ਤੰਗ ਨਾ ਕਰ ਇੰਨਾ।
ਪਹਿਲੇ ਮਹਿੰਗਾਈ ਨੇ ਮਾਰੀ ਪਈ ਦੁਨੀਆ।
ਉਹ ਤੂੰ ਲਾਈਨਾਂ ਦੇਖਣ ਵਾਲੀਆਂ ਯਾਰ ਪੰਪਾਂ ਮੂਹਰੇ।
ਲਾਈਨ ਕਿਆ ਕਰੂਗੀ, 1.5 ਘੰਟੇ ਦਾ ਬੰਦਾ ਖੜਾ, ਉਹਨੂੰ ਪੁੱਛਿਆ, ਕਹਿੰਦੇ ਕਿੱਥੇ ਜਾਣਾ, ਕਹਿੰਦਾ ਬਿੱਲ ਲੀਟਰ ਤੇਲ ਪਾ ਦਿੱਤਾ, ਕਹਿੰਦਾ ਮੈਂ ਇਹਦੇ ਨਾਲ ਤੇ ਘਰੇ ਕਹਿੰਦਾ ਤੂੰ ਘਰ ਪਹੁੰਚਣ ਜੋਗਾ ਤਾਂ ਹੋ ਗਿਆ।
ਲੀਟਰ ਐਵੇਂ ਅੱਧਾ ਲੀਟਰ।
ਕਰੂਗਾ ਕਿ ਸਾਰਾ ਕੁਝ ਕੰਮ ਬੰਦ ਹੋਣਾ ਯਾਰ, ਕਿਸੇ ਨੇ ਫੈਕਟਰੀ ਨੂੰ ਜਾਣਾ, ਕਿਸੇ ਨੇ ਕਿਤੇ ਨੂੰ ਜਾਣਾ, ਸਾਰੇ ਕਾਸੇ ਪਰ ਅਸਰ ਪੈਣਾ ਇਹ।
ਫਰਕ ਤਾਂ ਹੈਗਾ ਹੀ ਹੈ।
ਹੁਣ ਜਿਹੜੇ ਬੰਦੇ ਮੋਟਰਸਾਈਕਲਾਂ ਪਰ ਜਾਂਦੇ ਆ, ਕਿਸੇ ਕਾਲਜ ਨੂੰ ਜਾਣਾ, ਸਕੂਲ ਦੀਆਂ ਬੱਸਾਂ ਏ ਬਾਈ, ਉਹਨਾਂ ਨੇ ਹੁਣ ਪੈਡਲ ਤਾਂ ਲਵਾਏ ਵੀ ਨਹੀਂ ਬੱਸਾਂ ਨੂੰ, ਜਾਣੀ ਤਾਂ ਸਾਲੀ ਡੀਜ਼ਲ ਨਾਲੇ ਆ ਉਹ।
ਸਹੀ ਗੱਲ ਆ।
ਦੇਖ ਲੈ ਡੀਜ਼ਲ ਨੇ ਦੇਖ ਲੈ ਕਿਆ ਕਰਤਾ 2 ਦਿਨ ਚ।
ਸਾਰਾ ਕੁਝ ਇਹ ਤਾਂ ਨਿਆਣੇ ਦੇ ਢਿੱਡ 'ਤੇ ਵੀ ਲੱਤ ਮਾਰਤੀ।
ਡੀਜ਼ਲ ਨਾਲ ਤਾਂ ਬਹੁਤ ਕੁਛ ਆ ਵੀਰੇ, ਡੀਜ਼ਲ ਨਾਲ।
ਕੱਲ੍ਹ ਨੂੰ ਸਕੂਲ ਖੁੱਲਣੇ ਆ, ਅਗਲਾ ਆਰਾਮ ਨਾਲ ਬੈਠਾ ਦਾ, ਗੱਡੀਆਂ ਖੜਾਈਆਂ
ਛੁੱਟੀਆਂ ਵੱਧ ਜਾਣੀਆਂ।
ਵੱਧ ਗਈਆਂ, 14 ਤਰੀਕ ਤੱਕ ਹੋ ਗਈਆਂ ਮੈਨੂੰ ਲੱਗਦੀ।
ਨਹੀਂ, ਕੱਲ੍ਹ ਨੂੰ ਲੱਗਣੇ ਆ ਯਾਰ, ਵਧੀਆ ਨਹੀਂ ਕਿਸੇ ਕਿਸੇ ਸਕੂਲਾਂ ਨੂੰ ਆ। ਹੁਣ ਕੱਲ੍ਹ ਤੇ ਮੈਂ ਪੁੱਛਿਆ, ਮੈਂ ਸਕੂਲ ਕੱਲ੍ਹ ਤੇ ਖੁੱਲ ਜਾਣਾ।
ਉਹ ਇੱਥੇ ਆ ਜਾਣੀ ਸ਼ਾਮ ਨੂੰ ਇੱਥੇ ਖਬਰ।
ਹਾਂ।
ਇਹਦੇ ਵਿੱਚ ਨਾ ਸੀਤ ਲਹਿਰ ਜੀ ਚ ਕਰੇ ਦਿੰਦੇ ਆ।
ਕਰ ਦੇਣੀ ਨਾ, ਠੰਡ ਹੈ ਨਾ ਹਲੇ।
ਔਖਾ ਹੋ ਗਿਆ ਕੰਮ ਵਾਲਾ ਬਾਈ।
ਚੱਲ ਤੁਹਾਨੂੰ ਕਿ ਆਪਣਾ ਬਾਲਣ ਹੋਰ ਰੱਖੋ, ਥੱਬਾ ਸਿੱਕੀ ਜਾਓ ਬੈਠੇ।
ਸਾਨੂੰ ਤਾਂ ਹੈ ਉਹ ਹੈ, ਸਾਨੂੰ ਕਾਹਦੇ ਨਹੀਂ ਹੈਗਾ ਯਾਰ, ਜਿਹੜਾ ਗਲਤ ਕੰਮ ਆ, ਗਲਤ ਹੀ ਆ ਉਹ।
ਉਹ ਗਲਤ ਤਾਂ ਹੈਗਾ ਹੀ ਆ, ਹੁਣ ਕਿਆ ਕਰ ਲੂੰਗੇ ਤੁਸੀਂ? ਦੋ ਗੇੜੇ ਲਾ ਕੇ ਆਪਾਂ ਨੇ ਖੜਾ ਦੇਣਾ ਘਰਾਂ ਇਹ।
ਆਹ ਖੜਾਉਣਾ ਹੀ ਆ ਅਸੀਂ, ਦੋ ਗੇੜਾਂ ਦਾ ਤੇਲ ਹੈ ਇਹਦੇ ਮੈਂ ਬਸ ਖੜਾਉਣਾ ਹੀ ਆ ਭਾਈ, ਹੋਰ ਕਿਆ ਕਰਨਾ ਅਸੀਂ। ਵੈਸੇ ਉਹ ਮਿੱਲ ਵਾਲਿਆਂ ਨੂੰ ਹੁਣ ਜੇ ਹੋਰ ਨਾ ਡੀਜ਼ਲ ਰੋਕਤਾ, ਮਿੱਲ ਵਾਲੇ ਜ਼ਿਮੀਂਦਾਰਾਂ ਨੂੰ ਤਾਂ ਪਾਉਣ ਜਿਹੜਾ ਮਿੱਲ ਚੱਲਣਾ।
ਮਿੱਲ ਵਾਲਿਆਂ ਕੋਲ ਕਿਆ ਬਹੁਤ ਆ, ਉਹਨਾਂ ਕੋਲ ਕਿਆ ਜਹਾਜ਼ ਆਉਣਾ ਉੱਥੇ, ਉਹਨਾਂ ਕੋਲ ਵੀ ਤਾਂ ਟਰੱਕ।
ਉਹ ਉਹਨਾਂ ਕੁ ਤਾਂ ਰੋਕ ਲੈਣ, ਸਾਲਾ ਚੱਲੂਗਾ ਹੀ।
ਉਹ ਕਹਿੰਦੇ ਨਹੀਂ, ਕਿਆ ਤੁਹਾਨੂੰ ਨਹੀਂ ਦੇਖਦਾ।
ਉੱਥੇ ਕਿਤੇ ਇੱਕ ਟਰੈਕਟਰ ਜਾਂਦਾ, ਮੈਂ ਕਹਿੰਦਾ 250 ਟਰਾਲੀ ਭੀੜ ਹੁੰਦੀ।
ਆਹ।
ਆ ਉੱਥੇ ਵੀ ਕਿੰਨਾ ਹੋਊਗਾ ਸਾਲਾ।
250 ਟਰਾਲੀ ਭੀੜ ਹੁੰਦੀ ਹੈ ਜੇ।
ਉੱਥੇ ਵੀ ਜਾਂ ਇੱਥੇ ਦੋ ਦੋ ਪੰਪਾਂ 'ਤੇ ਲੀਟਰ ਲੀਟਰ ਪਾਉਂਦੇ, ਉੱਥੇ ਵੀ ਲੀਟਰ ਲੀਟਰ ਆਉਣਾ।
ਨਾ, ਮਿੱਲ ਵਾਲੇ ਰੋਕ ਲੂਗੇ, 2 ਮਹੀਨੇ ਤੁਸੀਂ ਚਲਾਉਣਾ, ਉਹਦੇ ਬਾਅਦ ਤਾਂ ਸਰਕਾਰੀ ਲੋਕਾਂ ਨੇ ਚਲਾਉਣਾ ਉੱਥੇ ਉਹ।
ਮਿੱਲ 'ਚ ਕਿੱਥੇ ਆ ਪੰਪ?
ਪੰਪ ਹੈਗਾ ਤਾਂ ਅੰਦਰ ਹੈਗਾ, ਬਾਹਰ ਮਿੱਲ ਵਾਲਿਆਂ ਦਾ।
ਅੰਦਰ ਹੈ?
ਬਾਹਰ ਰੋਡ ਪਰ ਆ ਗਿਆ, ਪਹਿਲਾਂ ਅੰਦਰ ਹੁੰਦਾ ਤਾ ਇਹ, ਹੁਣ ਰੋਡ ਪਰ ਹੈ।
ਅੱਗ ਫੋਲ ਦੇ।
ਨਹੀਂ, ਨਹੀਂ, ਠੀਕ ਹੈ।
ਹੈਂ?
ਸਰਕਾਰੀ ਪੰਪ ਆ।
ਸਰਕਾਰੀ ਪੰਪ ਆ ਕਿ ਮਿੱਲ ਵਾਲਿਆਂ ਦਾ ਉਹ?
ਸਰਕਾਰੀ ਉਹ।
ਜਿਹੜਾ ਵਿੱਚ ਦਾ ਇੱਕ।
ਕੋਈ ਨਹੀਂ ਹੈਗਾ ਉੱਥੇ ਹੋਰ।
ਉੱਥੇ ਤਾਂ ਅਸੀਂ ਲਿਆਏ ਕਰਦੇ ਤੇਲ ਪਵਾ ਕੇ, ਵਿੱਚ ਚੱਲਿਆ ਤਾਂ ਥੋੜਾ ਜਿਹਾ ਉਹ ਵੀ।
ਬਸ ਫਿਰ ਐਂ ਚੱਲਣਾ, ਤੁਸੀਂ ਤਾਂ ਵੀ ਬੰਦ ਕਰਵਾ ਦੇਣਾ ਜਿਹੜੇ ਹਾਲ। ਕਹਿੰਦਾ ਮਿੱਲ ਵਾਲੇ ਨੂੰ ਪਾਉ ਲੈ।
ਆਹੋ, ਠੀਕ ਹੈ।
ਹਾਂ।
ਜਿਹੜਾ ਜੇਲ੍ਹ ਵਾਲਾ ਪੰਪ ਆ, ਇਹ ਵੀ ਬੰਦ ਰਹਿੰਦਾ, ਇਹ ਬਹੁਤ
ਇਹਨਾਂ ਕੋਲ ਵਿਚਾਰਿਆਂ ਕੋਲ ਡੀਜ਼ਲ ਘੱਟ ਹੁੰਦਾ ਮੈਨੂੰ ਲੱਗਦਾ।
ਹਨਾ?
ਸਰਕਾਰੀ ਆ ਫਿਰ।
ਜਦ ਮਰਜ਼ੀ।
ਸਾਰੀ ਦਿਹਾੜੀ ਚੋਂ ਮੈਨੂੰ ਲੱਗਦੀ 9 ਵਜੇ ਤੱਕ ਤੇਲ ਪਾਉਂਦੇ ਤੇ ਬਸ ਹੱਥੇ ਮਾਰੀ ਜਾਂਦੇ, ਜਾਓ
ਬਸ ਵੀ ਹਾਂ।
ਆਇਆ ਤਾਂ ਇੱਕ ਹੋਰ ਕਹਿੰਦੇ ਫੋਨ ਕਰੋ ਆਪਣਾ ਵੀ ਘਰਾਂ ਤੁਹਾਡੇ ਡੀਜ਼ਲ ਪਾ ਕੇ ਜਾਊਗੀ ਗੱਡੀ, ਇੱਥੇ ਸਾਲੇ ਪਹਿਲੇ ਹੀ ਬੰਦ ਹੁੰਦੇ ਜਾਂਦੇ ਆ।
ਹਾਂ, ਉਹ ਵੀ ਹੈਗਾ ਫਿਰ।
ਹੈਗਾ?
ਜੀ, ਇੱਕ ਉਹ ਵੀ ਨਵੀਂ ਸਕੀਮ ਜੀ।
ਨਵੀਂ ਸਕੀਮ ਮੋਦੀ ਨੇ ਕੱਢੀ ਆ ਉਹ?
ਨਾ, ਕਿਸੇ ਦੀ ਆਪਣੀ।
ਕਿਹਨੇ ਕੱਢੀ ਆ ਉਹ?
ਉਹ ਤਾਂ ਪੰਪ ਪੁੰਪ ਵਾਲਿਆਂ ਦਾ ਹੀ ਆ ਕੋਈ ਨਾ।
ਕਿਸੇ ਦਾ ਹੋਣਾ।
ਉੱਥੇ ਚਾਰਜ ਲੈ ਲੈਣਾ ਖੇਤ ਚ ਆਉਣ ਦਾ।
ਹਾਂ, ਉਹਨੇ ਖੇਤ ਮਾ ਤੇਲ ਪਾ ਜਾਣਾ ਤੁਹਾਨੂੰ, ਸਭ ਕੁ ਉੱਪਰੇ ਲੱਗਿਆ ਵਾ ਗੱਡੀ ਦੇ ਉਹ।
ਪੰਪ ਲੱਗਿਆ।
ਪੰਪ ਲੱਗਿਆ ਵਾ, ਉੱਥੇ ਤੁਹਾਨੂੰ ਤੇਲ ਪਾ ਜਾਣਾ ਉਹਨੇ।
ਚਾਹੇ ਲੀਟਰ ਮਗਰ 2 ਰੁਪਏ, ਚਾਹੇ 5।
ਕੁਝ ਵੀ ਆ ਜਾਏ, ਕਿਲੋਮੀਟਰ ਦੇ ਹਿਸਾਬ ਨਾਲ ਹੈ।
ਕਮਿਸ਼ਨ ਆ ਉਹਨਾਂ ਦਾ।
ਹਾਂ, ਇਹ ਤਾਂ ਪਹਿਲੇ ਵੀ ਬੰਦ ਹੁੰਦੇ
ਉਹਨੂੰ ਫੋਨ ਮਾਰ ਕੇ ਦੇਖ ਲਓ ਜੇ ਆਉਂਦਾ।
ਹੈਂ?
ਉਹਨੂੰ ਫੋਨ ਮਾਰ ਕੇ।
ਗੱਲ ਤਾਂ ਉੱਥੇ ਆ ਗਈ, ਉਹਨੂੰ ਕਹਿੰਦੇ ਹੈਲੀਕਾਪਟਰ ਰਾਹੀਂ ਆਉਣਾ, ਉਹਨੂੰ ਵੀ ਗੱਡੀਆਂ ਰਾਹੀਂ ਆਊਗਾ। ਕਿੰਨੇ ਕੁ ਦਾ? 5000 ਲੀਟਰ ਦਾ ਹੋਊਗਾ ਟੈਂਕ, ਵੱਧ ਤੇ ਵੱਧ 3000 ਦਾ ਹੋਊਗਾ ਜਾਂ।
ਬਾਈ, ਇਹਦਾ ਅਸਰ ਸਭ ਕਾਸੇ ਨੂੰ ਪੈਣਾ।
ਛੋਟੀ ਗੱਡੀ ਹੁੰਦੀ ਆ। ਟਾਟਾ 407 ਜੀ ਹੁੰਦੀ ਆ।
ਜਿਹੜੇ ਸਿਲੰਡਰ ਸਲੰਡਰ ਆਉਣੇ ਤੇ ਉਹ ਵੀ ਨਹੀਂ ਆਉਣੇ।
ਹੈ ਕਿ ਨਹੀਂ? ਸਬਜ਼ੀਆਂ ਨਹੀਂ ਆਉਣੀਆਂ।
ਕਈ ਚੀਜ਼ਾਂ ਤਾਂ ਖਰਾਬ ਹੋਣ ਵਾਲੀਆਂ ਬਾਈ।
ਹਾਂ, ਜਿਹੜੇ
ਦੁੱਧ ਦੱਧ ਕਿੰਨੀ ਕੁ ਦੇਰ ਰੱਖ ਲੂੰਗੇ ਯਾਰ?
ਜਿਹੜੇ ਰੋਜ਼ ਦੇ ਰੋਜ਼ ਜਾਣੇ ਵਾਲੀਆਂ ਯਾਰ।
ਜਿਹੜੇ ਹੁਣ ਫਲ ਫਰੂਟ ਆਉਂਦੇ ਆ।
ਉਹ ਜਿਹੜੀਆਂ ਹੁਣ ਆਪਣੇ ਗੱਡੀਆਂ ਇੱਥੇ ਦੁੱਧ ਵਾਲੀਆਂ ਆਉਣੀਆਂ, ਇਹ ਵੀ ਖਤਮ।
ਇਹਨੂੰ ਕੱਚਾ ਮਾਲ ਕਹਿੰਦੇ।
ਇਹ ਮਾਲ ਕਿੱਥੇ, ਇਹਨਾਂ ਨੇ ਕਿੱਥੇ ਜਾਣਾ ਡੀਜ਼ਲ? ਇਹਨਾਂ ਨੇ ਕਿੱਥੇ ਤੇ ਆਉਣਾ?
ਕੱਚਾ ਮਾਲ ਕਹਿੰਦੇ ਆ।
ਪਿੰਡਾਂ ਦਾ ਦੁੱਧ ਵੀ ਖਰਾਬ ਹੋਣਾ।
ਉਹ ਤਾਂ ਕੱਲ ਨੂੰ ਦੇਖੀ ਤੂੰ, ਹੜਤਾਲ ਖੁੱਲ ਜਾਣੀ, ਕਰਨਾ ਪੈਣਾ ਉਹਨੂੰ ਰੱਦ।
ਯਾਰ ਹੁਣ ਮੇਰੀ ਗੱਲ ਸੁਣ ਲੈ, ਹੁਣ ਦੁੱਧ ਦੀਆਂ ਇੰਨੀਆਂ ਸਰਕਾਰੀਆਂ ਜਿਹੜੀ ਸ਼ਹਿਰ ਮਾ ਰੋਜ਼ ਦੁੱਧ ਲਿਆਂਦੀਆਂ ਪਿੰਡਾਂ ਤੇ, ਗੱਡੀ ਆਉਂਦੀ, ਦੋ ਟਾਈਮ ਆਉਂਦੀ ਆਪਣੇ ਪਿੰਡ। ਹੁਣ ਪੰਜਾਬ ਮਾ ਕਿੰਨੀਆਂ ਹੋਊਗੀਆਂ?
ਪਲਾਟ ਤਾਂ ਹੀ ਮੈਨੂੰ ਲੱਗਦੀ 300 ਗੱਡੀ ਦੁੱਧ ਲੈ ਕੇ ਨਿਕਲਦੀ ਰੋਜ਼ ਦੀ, ਜਿਹੜੀ ਸਪਲਾਈ ਦਿੰਦੀ ਆ।
ਫੇਰ?
ਹਾਂ।
ਪਿੰਡਾਂ ਦਾ ਦੁੱਧ ਪਿੰਡਾਂ ਦਾ ਦੁੱਧ ਅਲੱਗ ਖਰਾਬ ਹੋਣਾ, ਸਮਝਿਆ?
300 ਗੱਡੀ।
ਸ਼ਹਿਰਾਂ ਮਾ ਦੁੱਧ ਜਾਣਾ ਨਹੀਂ, ਆਵੇ ਸਾਲੀ ਹਾਹਾਕਾਰ।
ਉਹ ਖਰਚਾ ਤਾਂ ਫੇਰ ਆਮ ਜਨਤਾ ਪਰੇ ਪੈ ਗਿਆ ਉਹ।
ਬਸ।
ਆਮ ਜਨਤਾ ਹੀ ਪੀਸੀ ਜਾਂਦੀ ਆ ਯਾਰ।
ਆਮ ਜਨਤਾ ਪਰੇ ਪੈ ਗਿਆ ਰਗੜਾ। ਕੋਈ ਵੀ ਚੀਜ਼ ਖਰਾਬ ਹੈ, ਆਮ ਜਨਤਾ 'ਤੇ ਪੈਣਾ ਉਹਦਾ ਲੋਡ।
ਉਹ ਤਾਂ ਹੀ ਕਹਿੰਦੇ ਜੇ ਰਾਜਾ ਹੋਵੇ ਦੇਸ਼ ਦਾ ਸਹੀ ਹੋਵੇ, ਨਹੀਂ ਸਾਲੇ ਇਹੋ ਜਿਹਾ ਤਾਂ ਹੋਵੇ ਨਾ ਕੋਈ।
ਬਸ।
ਜਿਹੜਾ ਦੁਨੀਆ ਦੀ ਪੇਸ਼ ਪਿਆ ਪਿਆ ਹੈ ਕਿ ਨਹੀਂ, ਇਹੋ ਜਿਹਾ ਨਾ ਹੋਵੇ ਕੋਈ ਵੀ। ਹਾਂ ਨਾ, ਠੀਕ ਹੈ ਗੱਲ, ਰੋਟੀ ਖਾਣੀ ਦਿੰਦਾ ਕਿਸੇ ਨੂੰ।
ਦੇਖੋ ਗੱਲ।
ਹਾਂ, ਜੇ ਰੋਟੀ ਖਾਣੀ ਦਿੰਦਾ ਕਿਸੇ ਨੂੰ, ਕਮਾ ਕੇ ਵੀ ਨਹੀਂ ਖਾਣ ਦਿੰਦਾ, ਹੋਰ ਤਾਂ ਹੋਰ।
ਹਾਂ।
ਹੈਂ?
ਕੋਈ ਨਹੀਂ ਟਿਕਣ ਦਿੱਤਾ ਵਾ ਕੋਈ ਨਹੀਂ ਟਿਕ ਜੂਗਾ।
ਜਦੇ ਸਾਲ ਕੁ ਬਾਅਦ ਨਵਾਂ ਜਿਹਾ ਕੰਮ ਚਲਾ ਦਿੰਦਾ ਕੋਈ ਇਹ। ਪ੍ਰਜਾ ਪਰੇ ਚੱਲਦਾ ਇਹਦਾ ਜ਼ੋਰ।
ਹੌਲ ਜਿਹਾ ਉੱਠਦਾ ਤੇ।
ਹੈਂ?
ਸਾਲ ਕੁ ਬਾਅਦ ਹੌਲ ਜਿਹਾ ਉੱਠਦਾ ਤੇ।
ਹਾਂ।
ਫਿਰ ਕਹਿੰਦਾ, "कैसे हो देशवासी ना भाइयो बहनों।" ਇਹ ਕਹਿੰਦਾ ਹੁੰਦਾ।
मेरी बात सुनिए गौर से।
ਲਾ ਜਾਣੇ ਦਾ ਬਿਆਨ ਕੱਲ ਤੱਕ, ਦੇਖੀ ਤੂੰ।
ਕਰਨਾ ਪੈਣਾ।
ਅਮਿਤ ਸ਼ਾਹ ਨੇ ਦਿੱਤਾ ਹਨਾ?
ਹੈਂ?
ਅਮਿਤ ਸ਼ਾਹ ਨੇ ਕਰਿਆ ਇਹ।
ਯਾਰ ਇਹਨਾਂ ਨੇ ਕਹਾ ਟਰੱਕ ਚਲਾਉਣੇ, ਸਾਲੇ ਕੁਰਸੀ 'ਤੇ ਬੈਠੇ ਪੈਨਸਲ ਹਲਾਈ ਜਾਂਦੇ, ਮੈਂ ਤਾਂ ਹੈਰਾਨ ਆ
ਬਸ ਪੈਨਸਲ ਲਾਉਣ ਵਾਲੇ ਪੈਸੇ ਮਿਲਣੇ ਇਹਨਾਂ ਨੂੰ, ਪੈਨਸਲ ਦਾ ਹੀ ਪੈਸਾ।
ਆਮ ਜਨਤਾ ਦੁਖੀ ਕਰੀ ਪਈ ਆ।
ਜੋ ਆਮ ਜਨਤਾ ਹੀ ਦੁਖੀ ਹੈ ਤੇ ਉਹਨਾਂ ਨੂੰ ਕੀ ਫਰਕ ਹੈ?
ਜੇ ਇਹਦੇ ਦੇਖਿਆ ਜਾਵੇ, ਇਹਦੇ ਵਿੱਚ ਫਾਇਦਾ ਤਾਂ ਕਿਸੇ ਨੂੰ ਵੀ ਨਹੀਂ ਹੈਗਾ, ਨੁਕਸਾਨ ਹੀ ਆ। ਜਿਹੜਾ ਇਹਨੇ
ਯਾਰ ਸਾਰਾ ਪੱਧਰ ਤੇ ਨੁਕਸਾਨ ਹੈ।
ਵੀ ਮੰਨ ਕੇ ਚੱਲ
ਹੁਣ ਜਿਨ੍ਹਾਂ ਨੇ ਬਾਹਰ ਜਾਣਾ ਏ, ਜਾਣਾ ਤਾਂ ਗੱਡੀ 'ਚ ਅਕਸਰ ਨੂਰੇ ਦੇ ਕਰਕੇ ਗੱਡੀ ਏਅਰਪੋਰਟ ਤੱਕ ਸਰਬਜੀਤ ਬਾਈ, ਉਹ ਵੀ ਤਾਂ ਗੱਡੀਆਂ ਖੜੇ ਗਈਆਂ।
ਸਭ ਕੁਝ ਖੜ ਗਿਆ, ਠੱਪ ਹੋ ਜਾਂਦਾ ਕੰਮ। ਠੱਪ ਹੋਇਆ ਪਿਆ, ਗੱਡੀਆਂ ਤਾਂ ਐਂ ਖੜੀਆਂ ਦਿਖਦੀ ਰਹਿ।
ਪਹਿਲੇ ਉਹੀ ਤਾਂ ਵਿਚਾਰਿਆਂ ਦੇ ਪਹਿਲਾਂ ਨਹੀਂ ਕਿਸ਼ਤਾਂ ਪੂਰੀਆਂ ਹੁੰਦੀਆਂ, ਉਹ ਪਹਿਲਾਂ ਹੀ ਵਿਚਾਰੇ ਉਹ ਕਰਦੇ ਆ।
ਇੱਥੇ ਹਾਰਨ ਵੱਜਦੇ ਪੜੈ ਪੜੈ ਹੁੰਦੀ ਜਾਂਦੀ ਸੜਕ ਨੂੰ, ਦਿਖਦੀ ਹੈ ਕੋਈ ਬਸ ਹੁੰਦੀ।
ਬਿੱਟ ਪਤਾ ਨਹੀਂ ਕਿਹੜੀ ਉਹਦੇ ਵਾਲੀ, ਉਹ ਵੀ ਵਿਚਾਰੇ ਔਖੇ ਆ।
ਹਾਂ, ਸਹੀ ਗੱਲ ਆ।
ਇਹ ਤਾਂ ਸਾਲਾ ਕਰੋਨਾ ਵਾਲੀ ਕੰਮ ਹੋ ਗਿਆ। ਸੜਕ ਪਰ ਕੋਈ ਗੱਡੀ ਲੱਗਦੀ ਹੋਣੀ ਅੱਜ, ਅਗਲਾ ਕਹਿੰਦਾ ਬਿਮਾਰ ਠਮਾਰੀ ਨੂੰ ਰੱਖ ਲਓ ਮਾੜਾ ਮੋਟਾ, ਜਿਹਨੂੰ ਬੰਦਾ ਕਿਤੇ ਲਿਆਣਾ ਪੈ ਜਾਵੇ ਬਿਮਾਰ ਠਮਾਰ। ਹੁਣ ਅਸੀਂ ਕੱਲ ਨੂੰ ਗੁਰਿੰਦਰ ਦੀ ਅੱਖ ਦਿਖਾਉਣ ਜਾਣਾ ਤਾਂ, ਸਮਝਿਆ? ਹੁਣ ਗੱਡੀ ਮਾ ਤੇਲ ਨਹੀਂ ਹੋਊਗਾ, ਕਿੱਥੇ ਚੱਲ ਜਾਊਗਾ ਬੰਦਾ?
ਕੋਈ ਨਹੀਂ, ਗੁਰਿੰਦਰ ਨੂੰ ਲੈ ਜਾਓ, ਗੱਡੀ ਮੇਰੇ ਵਾਲੀ ਖੜੀ ਹੈ।
ਤੇਲ ਹੈਗਾ?
ਹੈਗਾ।
ਫੇਰ ਠੀਕ ਹੈ। ਨਾ ਨਾ, ਆਪਣੇ ਪਰ ਗੱਲ ਨਹੀਂ, ਹੋਰ ਵੀ।
ਹਾਂ, ਹੋਰ ਪਰੇ ਤਾਂ ਹੈ।
ਇੱਕ ਵਾਰ ਤਾਂ ਹੋਊਗਾ ਬੰਦੇ ਦਾ, ਹੋਰ ਵੀ ਇੱਕ ਸਭ ਪਰ ਲਾਗੂ ਹੁੰਦਾ।
ਚੱਲ ਅੱਖ ਦਾ ਦੋ ਦਿਨ ਤੱਕ ਦਿਖਾ ਲਊ, ਤਾਂ ਠੀਕ ਆ, ਚੱਲ ਯਾਰ, ਅੱਜ 2 ਦਿਨ ਤੱਕ ਜਾ ਹੋ ਜਾਊਗਾ, ਤਿੰਨ ਜਿਹਨੂੰ ਐਮਰਜੈਂਸੀ ਪੈ ਗਈ।
ਐਮਰਜੈਂਸੀ ਜਿਹਨੂੰ ਪੈ ਗਿਆ ਕੰਮ, ਉਹ ਦੱਸ ਕਿੱਥੇ ਜਾਊਗਾ?
ਐਮਰਜੈਂਸੀ ਤਾਂ ਔਖਾ ਹੋ ਜਾਂਦਾ ਕੰਮ।
ਅੱਧੇ ਤਾਂ ਸਾਈਕਲ ਭੁੱਲ ਗਏ ਚਲਾਉਣੇ।
ਭੁੱਲ ਗਏ ਭਾਈ।
ਹਾਂ, ਸਾਈਕਲ ਹੀ ਆਉਂਦੇ ਅੱਧੇ ਨਿਆਣਿਆਂ ਨੂੰ ਚਲਾਉਣੇ ਹੁਣ।
ਸਾਈਕਲ ਕਿਆ, ਹੁਣ ਸਾਈਕਲੀਆਂ ਪੰਮੂ ਹੋਰੀਂ ਚਲਾਉਂਦੇ, ਆਪਾਂ ਕੈਂਚੀ ਸਿੱਖੇ ਪਹਿਲਾਂ, ਦੇਖ ਲੈ ਸਾਰੇ।
ਸਿੱਧੇ ਭਾਈ ਸੀਟ ਪਰ ਜਾਂਦੇ ਸਿੱਧੇ ਹੁਣ।
ਸਿੱਧੀ ਸੀਟ ਪਰ ਸਾਈਕਲੀਆਂ ਮਿਲ ਗਈਆਂ।
ਸਾਨੂੰ ਪਤਾ ਕਿਆ ਗਲਤੀ ਯਾਰ, ਸਾਨੂੰ ਬੁੜੇ ਕਹਿੰਦੇ ਅੱਜ ਬੁੜਿਆਂ ਦੇ ਚੋਰੀ ਚੱਕੇ ਕਰਦੇ ਸਾਈਕਲ, ਬੜਾ ਹੀ ਸਾਈਕਲ ਚੱਕ ਕੇ ਕੈਂਚੀ ਚਲਾਉਂਦੇ। ਹੁਣ ਸਾਲੇ ਜੰਮਦੇ ਤੋਂ ਪਹਿਲਾਂ ਇੰਨਾ ਕੁ ਲਿਆਉਂਦੇ ਸਾਈਕਲ, ਫਿਰ ਇੰਨਾ ਲਿਆਉਂਦੇ, ਫਿਰ ਇੰਨਾ ਲਿਆਉਂਦੇ
ਆ। ਮੇਰੇ ਤਾਂ ਸ਼ਾਂਤੀ ਤਾਈ ਯਾਦ ਆ ਜਾਂਦੀ ਹੈ। ਸਾਈਕਲ ਚੱਕਣਾ, ਮੰਮੀ ਨੇ ਕਹਿਣਾ ਤਾਈ ਬੁਲਾਵਾਂ, ਇਹਦਾ ਹੀ ਪਤਾ ਨਹੀਂ ਕਿਆ ਡਰ ਤਾ।
ਇਹਦੇ ਮੇਰੀ ਗੱਲ ਸੁਣ ਲੈ ਹੁਣ।
ਬਣੀ ਵੀ ਤੀ।
ਹੁਣ ਸਿੱਖ ਗਏ ਨਿਆਣੇ ਸਾਈਕਲ, ਇਹਨਾਂ ਨੂੰ ਨਾ ਜਿੱਦਣ ਹੋ ਗਏ ਐਡੇ ਐਡੇ, ਇਹਨਾਂ ਨੂੰ ਕਹਿ ਦਿਓ ਵੀ ਰੋਟੀ ਦੇ ਕੇ ਆਉਣੀ ਖੇਤ ਮਾ, ਇਹਨਾਂ ਨੇ ਕਹਿਣਾ ਮੋਟਰਸਾਈਕਲ ਦੱਸ ਕਿੱਥੇ ਖੜਾ।
ਸਹੀ ਗੱਲ।
ਚੱਕਦਾ ਕੋਈ ਨਿਆਣਾ ਕਦੇ ਕਿਸੇ ਦੇਖਿਆ ਮੋਟਰਸਾਈਕਲ? ਆ ਛੋਟਿਆਂ ਭਾਈ ਆ ਬਸ, ਹੁਣ ਇਹ ਬੜੇ ਹੋ ਗਏ, ਨਹੀਂ ਚੱਕਦੇ। ਜਿਹਦੇ ਮੋਟਰਸਾਈਕਲ ਲੱਗ ਗਿਆ ਨਾ ਹੱਥ ਨੂੰ,
ਕਿੰਨਾ ਚਾਅ ਤਾ, ਸਕੈਚ ਲੈਣੇ, ਸਕੈਚ ਲੈ ਕੇ ਟਾਇਰਾਂ 'ਚ ਪਾਉਣੇ, ਵੱਢ ਵੱਢ ਕੇ ਟੋਕਰੇ ਕਰਕੇ।
ਹਾਂ।
ਹੈਂ, ਕਿਆ ਫਿਰ ਟੱਲੀ ਜੀ ਲਵਾਈ ਬਾਈ, ਉਹ ਟਾਈਮ ਉਹੀ ਤਾਂ। ਮੰਡ ਵਾਲੀ ਸਭਾ ਨੂੰ 5-6 ਦਿਨ ਪਹਿਲਾਂ ਹੀ ਜਾਣ ਲੱਗ ਜਾਂਦੇ ਤੇ।
ਸਾਈਕਲਾਂ ਪਰ ਜਾਂਦੇ।
ਹੁਣ ਸਭਾ ਵਾਲੇ ਦਿਨ ਵੀ ਨਹੀਂ ਜਾ ਹੁੰਦਾ ਕਈ ਗੱਲਾਂ।
ਸ਼ਾਮ ਨੂੰ ਜਾਂਦੇ।
ਉਹ ਦਰਅਸਲ ਪਤਾ ਕਿਆ ਗੱਲ ਆ, ਪਕੌੜੇ ਹੀ ਮੰਡ ਵਾਲੀ ਸਭਾ ਨੂੰ ਮਿਲਦੇ ਤੇ।
ਤੈਨੂੰ ਸਾਈਕਲ ਚਲਾਏ ਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ ਤਾਂ ਬਹੁਤ ਟਾਈਮ ਹੋ ਗਿਆ।
ਇਹਨੂੰ ਪੁੱਛ ਲੈ ਕਿੰਨਾ ਚਿਰ ਹੋ ਗਿਆ, ਇਹਨੂੰ ਪੁੱਛੀਂ।
10 ਸਾਲ ਹੋ ਗਏ ਹੋਣੇ ਮੈਨੂੰ ਲੱਗਦਾ।
ਅਸੀਂ ਤਾਂ ਮਾੜਾ ਮੋਟਾ ਚਲਾ ਲੈਂਦੇ ਕਿਤੇ।
ਮੇਰਾ ਤਾਂ ਬਾਈ ਉਹ ਖੜਾ ਹੀ ਹੈ ਸਾਈਕਲ, ਉਹ ਦਿਖਾ ਦੇ ਜ਼ੂਮ ਕਰਕੇ ਬਾਈ।
ਤੂੰ ਦਰਾਜ।
ਮੈਂ ਤਾਂ ਸਕੂਲ ਤੇ ਬਾਅਦ ਚਲਾਇਆ ਹੀ ਨਹੀਂ ਹੈਗਾ। ਸਕੂਲ ਤੇ ਖੇੜੀ ਤੇ ਜਦ ਪੜ੍ਹਦੇ ਤੇ ਪਲੱਸ 2 ਦੇ ਬਾਅਦ ਚਲਾਇਆ ਹੀ ਨਹੀਂ ਹੈਗਾ ਮੈਨੂੰ
ਜਮਾਂ ਹੀ ਨਹੀਂ ਮੰਨਦੇ।
ਫੇਰ ਕਿੱਥੇ?
ਉਹਦੇ ਬਾਅਦ ਕਿੱਥੇ ਚਲਾਇਆ?
ਚੱਲ ਆਉਂਦਾ।
ਕੋਈ ਵੀ ਨਿਆਣਾ ਦੇਖ ਲਈ ਯਾਰ, ਕੋਈ ਚਲਾਉਂਦਾ ਸਾਈਕਲ? ਸਭ ਮੋਟਰਸਾਈਕਲਾਂ ਪਰ ਆਉਂਦੇ।
ਹੁਣ ਆ ਕੇ ਉਦਣ ਜਿੱਦਣ ਪਾਣੀ ਲਾਉਂਦੇ ਪਤਾ ਨਹੀਂ ਇੱਥੇ ਬਰਸੀਨ ਬੀਜਦੇ ਤੇ ਜਿੱਦਾਂ ਤੇਰਾ ਸਾਈਕਲ ਖੜਾ ਤਾ, ਮੈਂ ਕਿਹਾ ਮੈਂ ਘਰ ਤੇ ਚੱਲ, ਮੇਰਾ ਹਾਲ ਦਿਲ ਜਾ ਕਰਿਆ ਉਦਣ ਚਲਾਉਣ ਨੂੰ, ਉਦਣ ਚਲਾਇਆ ਮੈਂ ਬਹੁਤ ਟਾਈਮ ਬਾਅਦ, 9-10 ਸਾਲ ਬਾਅਦ।
ਤਾਂ ਹੀ ਮੋਦੀ ਨੇ ਕਰੀ ਆ ਕੰਮ, ਤਾਂ ਹੀ ਉਹ ਚਲਾਈ ਗਈ ਸਾਈਕਲ।
ਉਹ ਵੀ ਸੱਚਾ ਹੈ।
ਚਲਾਈ ਗਈ।
ਉਹ ਵੀ ਸੱਚਾ ਹੈ।
ਚਲਾਈ
ਪਹਿਲਾਂ ਲਿਆਉਂਦੇ ਤੇ ਜਦ ਇੱਥੇ ਉਹ ਹੁੰਦਾ ਸੀ ਨਾ ਮਸ਼ੀਨ ਟੋਕੇ ਵਾਲੀ, ਇੰਜਣ ਰੱਖਿਆ ਹੋਇਆ ਪੀਟਰ ਛੋਟਾ ਜਿਹਾ, ਉੱਥੇ ਤੇਲ ਭਰਾ ਕੇ ਲਿਆਉਂਦੇ ਹੁੰਦੇ ਤੇ ਚੌਂਤੇ।
ਬਈਆਂ ਨੂੰ ਚਾਹ ਦੇ ਕੇ ਆਉਣੀ ਯਾਰ।
ਫੋਨ ਕਰਦੇ ਘਰ ਨੂੰ, ਕਹ ਬਣਾ ਦੋ, ਫਿਰ ਦੇ ਆਉਂਦੇ ਆ।
ਹੋਰ।
ਅੱਗ ਬਾਲਾ ਚ।
ਅੱਗ ਤਾਂ ਬਾਈ ਭਰੀ।
ਸੇਕ ਬਹੁਤ ਹੈ।
ਕੋਲੇ ਫੂਕ, ਕੋਲੇ ਫੂਕ।
ਤਿੰਨ ਭਰੀਆਂ ਫੂਕਤੀਆਂ ਬਾਪੂ ਨੇ ਖੜੇ ਖੜੇ ਨੇ।
ਮੈਂ ਵੀ ਬਚਾ ਲਿਆ, ਮੈਂ ਪਤਾ ਨਹੀਂ ਭਾਈ ਕਾ ਦਿੱਲੀ ਹੜਤਾਲ ਖੋਲ੍ਹਣੀ, ਇਹ ਤਾਂ ਭਈਏ ਲੈ ਚੱਲੇ ਤੇ ਸਾਰੇ। ਸਿਲੰਡਰ ਸਾਲਾ ਮੁੱਕ ਗਿਆ, ਕਿਆ ਕਰੂੰਗੇ, ਕਿੱਥੇ ਜਾਵਾਂਗੇ?
ਆ ਲੈ ਲਾ।
ਅੱਗ ਤਾਂ ਬਹੁਤ ਬਾਲੀ, ਮੈਂ ਤਾਂ ਹੀ ਕੋਟ ਖੋਲ੍ਹ ਕੇ ਰੱਖਿਆ, ਗਰਮੀ ਆ ਗਈ ਇੱਕ ਵਾਰੀ ਬਾਈ।
ਲੈ।
ਬਸ ਬਸ, ਜ਼ਿਆਦਾ ਨਾ ਫੋਲ।
ਨਾ ਨਾ, ਹੋਣ ਦੇ ਧੂੰਆਂ ਮਾੜਾ ਜਿਹਾ। ਹੋਇਆ?
ਸੇਕ ਦੇਖੋ, ਸੇਕ।
ਬਹੁਤ ਸੇਕ ਆ।
ਕੱਚਾ ਕੋਲਾ ਤਿਆਰ ਕਰਤਾ ਬਾਪੂ ਨੇ, ਦੇਖ ਲੈ।
ਹੈਂ?
ਕੱਚਾ ਕੋਲਾ ਤਿਆਰ ਹੋ
ਕੱਚਾ ਕੋਲਾ ਇੱਕ ਨਹੀਂ ਹੁੰਦਾ ਧੂੰਆਂ।
ਮੰਗਾਵਾਂ ਟ੍ਰੇਨ? ਹਾਂ। ਹਵਾ ਭਰ ਲੈ ਉਰੀ ਤੇ।
ਅੱਗੇ ਥੋੜੀ।
ਹੁਣ ਤਾਂ ਡੀਜ਼ਲ ਵਾਲੀ ਟ੍ਰੇਨ ਵੀ ਬੰਦ ਹੋ ਗਈ ਹੋਣੀ।
ਹਾਂ, ਅੱਗੇ ਸਟੇਸ਼ਨਾਂ ਪਰ ਨਾ ਰੇਲ ਗੱਡੀ ਖੜਦੀ ਸੀ ਆਹ ਕੋਲੇ ਵਾਲੀ। ਜਾਈ ਨਾ ਹੁਣ ਸੜੀ ਦੇ ਨਾ, ਜੇਕਰ ਆਪਣੀ ਕਰੈਂਕ ਚੱਲਦੀ ਇੰਜਣ ਦੀ ਤੇ ਪਹੀਆਂ ਕੋਲ ਚੱਲਦਾ ਹੁੰਦਾ ਤਾਂ
ਹਾਂ, ਆਪਣਾ ਸਾਰੇ ਇਕੱਠੇ ਬਰਾਬਰ ਘੁਮਾਉਂਦੇ।
ਐਂ ਘੁੰਮਦੇ ਤੇ ਪਹੀਏ ਹਨਾ, ਇੰਜਣ ਇਹਦਾ ਜਿਹੜਾ ਕੋਲੇ ਵਾਲਾ ਤਾਂ। ਜੇ ਸਟੇਸ਼ਨ ਤੇ ਦਿਖਾ ਮੰਨ ਕੇ ਚੱਲ ਆਪਾਂ ਤੇ ਉਰੇ ਤੋਂ ਤੁਰੀ ਆ, ਇਹਦੀ ਲਾਟ ਆਏ ਵੀ ਜਿੰਨਾ ਇਧਰ ਤੇਰਾ ਉਰੇ ਤੇ ਆਪਣੀ ਮੋਟਰ ਕਿਲੋਮੀਟਰ ਧੂਏ ਦੀ ਲਾਈਨ ਬਣ ਜਾਂਦੀ ਸੀ ਐ ਪਿੱਛੇ।
ਹੋ ਜਾਂਦਾ ਹੋਊਗਾ।
ਇੰਨਾ ਧੂੰਆਂ ਮਾਰੇ ਕਰਦੀ ਸੀ ਉਹ।
ਥੋੜਾ ਡੀਜ਼ਲ ਵਾਲੀ ਤਾਂ ਕੋਈ ਹੋ ਰਹਿ ਗਈ ਨਹੀਂ।
ਪਤਾ ਨਹੀਂ ਕਿਹਦੀ ਗੱਲ ਕਰਦੇ, ਕਹਿੰਦੇ ਸਭਾ ਨੂੰ ਚੱਲ ਗਏ ਦੇਖਣ, ਕਹਿੰਦੇ ਉੱਪਰ ਬੈਠ ਕੇ ਕੋਲੇ ਵਾਲੀ ਦੇ ਇੰਜਣ ਦੇ, ਕਹਿੰਦੇ ਕੀਰਤਪੁਰ ਸਾਹਿਬ ਤੱਕ ਕੱਪੜੇ ਧੋ ਕੇ ਮੁੜਿਆ ਇਹ।
ਜਾਣੇ ਨਹੀਂ ਹੋਏ।
ਹਾਂ, ਬਰੋਲਾ ਜਿਹਾ ਕੱਢਿਆ, ਕਹਿੰਦਾ ਸਾਰੇ ਹੀ ਪਿਆ ਦਿਖੀ ਦਾ ਕੁਝ।
ਮੂੰਹ ਵੀ ਨਾ ਦੇਖਣ ਲਾ ਉਧਰ ਜੋਗੇ, ਕਹਿੰਦਾ ਅਸੀਂ ਕੋਲੇ ਵਾਲੀ
ਕਹਿੰਦਾ ਕੱਪੜੇ ਧੋ ਕੇ ਮੁੜੇ ਕਹਿੰਦਾ।
ਬਹੁਤ ਪੁਰਾਣੀ ਗੱਲ ਹੈ। ਕਹਿੰਦਾ ਰੇਲ ਗੱਡੀ ਲੱਗ ਗਈ, ਕਹਿੰਦਾ ਕੋਲੇ ਵਾਲੀ ਰੁਕੀ ਨਹੀਂ। ਕਹਿੰਦਾ ਉਹ ਕਹਿੰਦਾ ਯਾਰ ਨਹੀਂ ਚੜ੍ਹਨਾ ਨਹੀਂ ਤੇ, ਕਹਿੰਦਾ ਨਹੀਂ ਆ ਇੰਜਣ ਕੋਲ ਖੜ ਜਾਓ ਫਿਰ ਜੇ ਖੜਨਾ। ਕਹਿੰਦਾ ਇੰਜਣ ਕੋਲ ਖੜ ਕੇ ਅਸੀਂ ਸਾਈਡ ਪਰ ਹੁੰਦੀ ਹੈ। ਕਹਿੰਦਾ ਇਹਦੇ, ਕਹਿੰਦਾ ਜਦ ਨਹੀਂ ਆਨੰਦਪੁਰ ਜਾਣਾ ਤਾਂ ਕਹਿੰਦਾ ਮੂੰਹ ਕੱਪੜੇ ਦਾ ਕੋਈ ਨਹੀਂ ਜਾਣਦਾ ਵੀ ਕੌਣ ਹੈ।
ਧੋ ਕੇ ਮੁੜੇ।
ਸਾਹਿਬ ਧੋਤੇ, ਕਹਿੰਦਾ ਉੱਥੇ ਤੇ ਮੁੜੇ ਧੋ ਧੂ ਕੇ ਕੱਪੜੇ।
ਹੁਣ ਤਾਂ ਕੋਲੇ ਵਾਲੀ ਕਿਧਰੇ ਹੀ ਰਹਿ ਗਈ।
ਹੁਣ ਤਾਂ ਬਿਜਲੀ ਵਾਲੀ ਹੋ ਗਈ।
ਹਾਂ, ਉਹ ਤਾਂ ਬਿਜਲੀ ਵਾਲੀ ਆ ਸਾਰੀ।
ਤਾਂ ਜਦੇ ਕੜੱਚ ਦੇ ਕੇ ਮਾਰਦੇ ਤਾਰ ਪਰ ਸਕੰਜਾ ਜਿਹਾ, ਜਦੇ ਤੁਰ ਪੈਂਦੀ ਹੈ।
ਹਾਂ, ਆਵਾਜ਼ ਦਾ ਵੀ ਨਹੀਂ ਪਤਾ ਲੱਗਦਾ ਸਾਲਾ।
ਝੂਟਾ ਜਿਹਾ ਵੱਜੇ ਦੀ ਪਤਾ ਲੱਗਦਾ ਵੀ ਟ੍ਰੇਨ ਤੁਰ ਪਈ।
ਹਾਂ। ਹੁਣ ਨਹੀਂ ਅੱਗੇ ਵਾਲੇ ਕੰਮ ਆਏ। ਅੱਗੇ ਤਾਂ ਕੋਲੇ ਵਾਲਾ ਡੱਬਾ ਨਾਲ ਹੁੰਦਾ ਤਾ ਉਹਦੇ ਪਿੱਛੇ, ਇੰਜਨ ਵਾਲੀ ਦੇ ਨਾਲ ਹੀ ਹੁੰਦਾ ਤਾ ਕੋਲੇ ਵਾਲਾ ਡੱਬਾ।
ਦੇਖ, 6 ਸਾਲ ਪੁਰਾਣੀ ਫੋਟੋ ਮੇਰੇ ਕਾਲੇ ਚਾਚੇ ਦੀ।
ਹੈਂ?
ਫੇਸਬੁੱਕ ਨੇ ਅੱਜ ਮੂਹਰੇ ਲਿਆਤੀ।
ਸਾਰਿਆਂ ਦੀ ਲਿਆਤੀ।
ਮੇਰੀ ਯਾਰ ਕਾਲੇ ਚਾਚੇ ਦੀ 6 ਸਾਲ ਦੀ।
ਸਾਰਿਆਂ ਦੀ ਲਿਆਂਦੀ ਆ।
ਫੋਨ ਨਹੀਂ ਸਾਲਾ ਹੈਂਗ ਹੋਇਆ, ਇੰਨੀ ਪੁਰਾਣੀ ਫੋਟੋ।
ਕਣਕ ਨੂੰ ਪਾਣੀ ਲਾਇਆ ਤਾ ਅਸੀਂ ਅੱਜ ਦੇ ਦਿਨ, ਸਾਂਝੇ ਵਾਲੀ ਨੂੰ।
ਹਾਂ।
ਓਏ ਚਾਚੇ।
ਉਹ ਕਾਲਾ ਚਾਚਾ ਦੇ ਲਾ ਹੋ ਜੀ ਪਿਆ, ਮੇਰੇ 'ਚ ਦਿਲ ਕਿੰਨਾ ਫਰਕ ਪੈ ਗਿਆ।
ਓ ਵਿੱਕੀ ਆ।
ਓ ਵਿੱਕੀ ਚਾਚੇ।
ਇੱਥੇ ਕਿੱਥੇ ਸੁਣਨਾ ਹਲੇ?
ਸੁਣਦਾ ਕਾਹਦੇ ਨਹੀਂ ਉਹ, ਇਹ ਨੇੜੇ ਤਾਂ ਹੈਗਾ। ਲਾਈਟ ਪੁੱਛਣੀ ਆ।
ਆ ਪਲੱਗ ਕੱਢਿਆ ਵਾ ਆਹ?
ਕੱਢੀ ਵੀ ਤਾਰ, ਹੁਣ ਕਿਹੜੇ ਭਈਏ ਆ ਉਰੇ? ਭਈਆਂ ਨੂੰ ਮੀਟਰ ਲਵਾਉਣਾ ਯਾਰ ਉਰੇ।
ਚਾਚੇ, ਲਾਈਟ ਆ ਗਈ? ਆ ਗਈ?
ਤੈਂ ਕਿਆ ਕਰਨਾ ਹੁਣ?
ਟੋਕਾ ਨਹੀਂ ਕਰਨਾ, ਕਹਿੰਦਾ ਠੀਕ ਆ।
ਉਹ ਤਾਂ ਹੈਗਾ ਟਾਈਮ। ਉਹ ਨਹੀਂ। ਹਾਂ।
ਬਾਪੂ ਵਾਲੇ ਫੋਨ ਤੇ ਤਾਂ ਕੈਮਰੇ ਆਈਫੋਨ ਤੇ ਵੀ ਬੜੇ ਆ।
ਆ ਭਾਈ ਗਿਫਟ ਆਇਆ ਮੈਨੂੰ ਫੋਨ।
ਆਈਫੋਨ ਤੇ ਵੀ ਬੜੇ ਆ ਕੈਮਰੇ ਦੇ।
ਕੈਮਰੇ ਬਹੁਤ ਬੜੇ ਆ ਇਹਦੇ, ਫੋਨ ਵੀ ਠੀਕ ਆ। ਜਿਹੜੇ ਪਹਿਲੇ ਫੋਟੋ ਆਉਂਦੇ ਨਹੀਂ ਤੇ ਫੋਨ 'ਚ, ਉੱਕਣੀ ਫੋਟੋ ਲੱਗੇ ਵੇ ਸਾਰੀਆਂ ਇਹਦੇ 'ਚ ਆ ਗਈਆਂ। ਵਧੀਆ, ਸੋਹਣਾ ਚੱਲਦਾ।
ਉਹ ਫਿਰ ਤੇਰੀ ਆਈਡੀ ਉਹੀ ਭਰੀ ਹੋਣੀ ਆ, ਤਾਂ ਹੀ ਆ ਗਈ ਜੀ।
ਹਾਂ, ਪਤਾ ਨਹੀਂ ਉਹਨੇ ਕਿਆ ਕਰਿਆ ਦੁਕਾਨ ਵਾਲੇ ਨੇ, ਉੱਕਣੇ ਸਾਰਾ ਕੁਝ ਕਿੱਧਰ ਭੇਜਤਾ। ਪਹਿਲਾਂ ਫੋਟੋ ਆਉਂਦੀ ਨਹੀਂ ਸੀ, ਹੁਣ ਫੋਟੋ ਆਉਣ ਲੱਗ ਗਈ ਐਨ। ਹੁਣ ਇਹਨੂੰ ਸੁਕਾਉਂਦਾ ਹੈ ਠੰਡਾ। ਹਾਂ।
ਗਰਮ ਜਿਹਾ ਹੋ ਗਈ ਮਾੜਾ ਜਿਹਾ।
ਉਹਦਾ ਗੂਲਾ ਹੀ ਕੱਢਦੇ ਆ ਰੂਟਾਵੀਟਰ ਦਾ, ਉਹ ਲੱਗਿਆ ਵਾਲਾ।
ਕੱਢੂਗੇ, ਤੂੰ ਤਾਂ ਕਹਿੰਦਾ ਮੈਂ ਧੋਣਾ ਹੈ, ਧੋਤਾ ਤਾਂ ਹੈ ਨਹੀਂ।
ਯਾਰ ਮੇਰਾ ਟਾਈਮ ਲੱਗਿਆ, ਪਰਸੋਂ ਮਿਲ ਤੇ ਆਇਆ, ਕੱਲ ਮੈਂ ਉੱਧਰ ਨੂੰ ਲੰਘ ਗਿਆ।
ਕੱਲ ਭਾਈ ਮੱਥਾ ਵੀ ਟੇਕਿਆ ਮੈਂ।
ਲੰਘ ਜਾਣਾ ਮੈਂ।
ਜਾ ਕੇ ਸਰਬਜੀਤ। ਕੱਲ ਜਿੰਨੀ ਭੀੜ ਵੀ, ਕੱਲ ਵੀ ਭੀੜ ਬਹੁਤ
ਇੱਕ ਪਾਸੇ ਜਾਣ।
ਲੈ ਗਿਆ ਤਾਂ ਤੂੰ?
ਮੈਂ ਅਰ ਕਾਲਾ ਗਏ ਤੇ।
ਅੱਛਾ, ਗੱਡੀ 'ਚ?
ਗੱਡੀ 'ਚ। ਜਾਮ ਕੱਲ ਵੀ ਬਹੁਤ ਲੱਗੇ ਵੇ ਤੇ।
ਆਹ ਫਿਰ
ਮੱਥਾ ਟੇਕਣੇ ਨੂੰ ਬੜੇ ਗੁਰਦੁਆਰੇ ਸਾਹਿਬ, ਘੰਟਾ ਉੱਧਰ ਲੱਗ ਲਿਆ, ਘੰਟਾ ਉੱਧਰ ਲੱਗ ਲਿਆ ਮੱਥਾ ਟੇਕਣੇ ਨੂੰ। ਮਾਤਾ ਗੁਜਰੀ ਦੇ ਪੌਣਾ ਘੰਟਾ ਲੱਗ ਲਿਆ ਜੋਤੀ ਸਰੂਪ। ਇੰਨਾ ਇਕੱਠ ਕੱਲ ਨਵੇਂ ਸਾਲ ਕਰਕੇ ਤਾਂ।
ਪੂਰਾ ਇਕੱਠ ਹੁੰਦਾ ਅੱਜ ਵੀ ਪੂਰਾ ਉੱਥੇ। ਕੱਲ ਨੂੰ ਆਉਣਾ।
ਕੁਰਬਾਨੀ ਨੂੰ ਬਾਈ ਥੋੜੋ ਇਕੱਠ ਹੁੰਦੇ ਆ ਅਮਨਦੀਪ ਯਾਰ।
ਹੰਸਾਲੀ ਵਾਲੇ ਸੰਤਾਂ ਦਾ ਕੱਲ ਉੱਥੇ ਹੁੰਦਾ।
ਹੈਂ?
ਕੁਰਬਾਨੀਆਂ ਕਿਤੇ ਥੋੜੀਆਂ ਏ।
ਕੱਲ ਨੂੰ ਵੀ ਜ਼ਿਆਦਾ ਆਉਣਾ ਹੰਸਾਲੀ ਸਾਹਿਬ ਵਾਲੇ ਸੰਤਾਂ ਦਾ।
ਮੈਂ ਤਾਂ ਕੱਲ ਐਂ ਲਾਇਆ ਵੀ ਇਹ 1.25 ਲੱਖ ਨੂੰ ਵੀ ਇੰਨਾ ਟਾਈਮ ਹੋ ਗਿਆ ਵੀ ਇੰਨਾ ਰਸ਼।
ਕੱਲ ਤਾਂ
ਦੇਖ ਲੈ ਤੂੰ ਕਿਹੜੇ ਹਿਸਾਬ ਨਾਲ ਇੰਨਾ ਰਸ਼।
ਪਹਿਲੀ ਨੂੰ।
ਪਹਿਲੀ ਤਰੀਕ ਨੂੰ।
ਰੋਜ਼ ਇੰਨਾ ਹੁੰਦਾ ਹੋਣਾ।
ਹਾਂ, ਹੁੰਦਾ ਹੀ ਹੋਊਗਾ।
ਇਹ ਲੋਹੜੀ ਤੇ ਚੱਲੀ ਜਾਂਦਾ ਇੱਕ।
ਲੋਹੜੀ ਤੱਕ, ਹਾਂ।
9 ਸਾਲ ਹੋ ਗਏ।
8 ਸਾਲ ਹੋ ਗਏ, ਨੌਵਾਂ ਲੱਗ ਗਿਆ।
ਕੀ?
ਹੰਸਾਲੀ ਵਾਲੇ ਸੰਤਾਂ ਨੂੰ ਪੂਰੇ ਹੋਏ ਨੂੰ। ਟਰਾਲੀਆਂ ਤਿਆਰ ਕਰੀ ਵੀ ਤੇ ਉਹਦੇ ਜਾਣ ਨੂੰ। ਫਤਿਹਗੜ੍ਹ ਸਾਹਿਬ ਨੂੰ ਚੱਲੇ ਤੇ
ਕੱਲ
ਸਾਡੇ ਵਾਲਾ ਆਇਆ ਤਾਂ 1 ਤਰੀਕ ਨੂੰ, ਵਿੱਕੀ ਚਾਚੇ ਨਾਲ ਅਸੀਂ ਗਏ ਤੇ।
ਕੱਲ ਬਰਸੀ ਸੀ ਸੰਤਾਂ ਦੀ ਉਹਨਾਂ ਦੀ। ਕੱਲ ਸੰਤ ਬਰਸੀ ਸੀ।
8 ਸਾਲ ਹੋ ਗਏ।
ਨਵੇਂ ਸਾਲ ਵਾਲੇ ਦਿਨ।
ਸਾਡੇ ਪ੍ਰਾਹੁਣੇ ਨੇ ਲੱਤੀ ਰਜਿੰਦਰਗੜ੍ਹ ਕੋਲ ਜ਼ਮੀਨ।
ਕਿਹੜੇ ਪਿੰਡ ਹੈ?
ਜਿਹੜੀ ਭੈਣ ਵਿਆਹੀ ਵੀ ਹੈ ਭੁੱਖੜੀ ਵਾਲੀ।
ਕਿਹੜੇ ਪਿੰਡ?
ਬਾਹਰ ਰਜਿੰਦਰਗੜ੍ਹ ਦੇ ਨਾਲੇ ਆ, ਕਹਿੰਦੇ ਹੰਸਾਲੀ ਨਾਲੇ ਆ।
ਅੱਛਾ।
52.5 ਲੱਖ ਨੂੰ ਕਿੱਲਾ ਮਿਲਿਆ।
ਕਿੰਨੇ ਕਿੱਲੇ?
ਕਿਆ ਕਿੱਲੇ?
18.5 ਕਿੱਲੇ।
ਤਾਂ ਠੀਕ ਹੈ।
ਕਿਹਨੂੰ?
ਰਜਿੰਦਰ ਹੰਸਾਲੀ ਸਾਹਿਬ ਦੇ ਨਾਲ ਹੀ ਚੜ੍ਹਦੇ ਪਾਸੇ ਕਿ ਛਿਪਦੇ ਪਾਸੇ?
ਇੰਨਾ ਨਹੀਂ ਮੈਂ ਪੁੱਛਿਆ ਜਾਣੀ ਮੈਨੂੰ, ਜਦੇ ਮੈਂ ਸਮਝ ਗਿਆ ਮੈਂ ਰਜਿੰਦਰਗੜ੍ਹ
ਕਾ ਹੈਗੀ ਆਪਣੀ ਰਿਸ਼ਤੇਦਾਰੀ ਉੱਥੇ ਭਾਈ। ਹਾਂ।
ਆਪ ਕਰਨੀ ਐ ਇਸ ਸਾਲ, ਉਹਨਾਂ ਠੇਕੇ ਵਾਲਿਆਂ ਨੂੰ ਛੱਡ ਦੇਣੀ।
ਨਾ ਨਾ, ਠੀਕ ਹੈ, ਵਧੀਆ।